ਸਾਗ ਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਹੁੰਦੀਆਂ ਰਹਿੰਦੀਆਂ ਨੇ, ਮੈਂ ਖਾਧਾ ਹੋਊਗਾ।
ਭਾਜੀ ਸਾਗ ਤਾਂ ਸਾਡੇ ਘਰ ਦੀ ਮੇਨ ਖੁਰਾਕ ਹੈ, ਸਾਗ ਤਾਂ ਜ਼ਰੂਰੀ ਖਾਣਾ ਚਾਹੀਦਾ ਵਾ। ਤੁਸੀਂ ਕਹਿੰਦੇ ਦੇਸੀ ਘਿਓ ਮਾੜਾ, ਮੈਂ ਕਹਿੰਦਾ ਦੇਸੀ ਘਿਓ ਸਭ ਤੋਂ ਵਧੀਆ। ਮੈਂ ਕਹਿੰਦਾ ਬੰਦਾ ਡਾਲਡੇ ਰਿਫਾਈਨਡ ਬੰਦ ਕਰਕੇ ਦੇਸੀ ਘਿਓ ਤੇ ਆ ਜਾਵੇ, ਘੱਟ ਪਾ ਲਵੇ, ਕੋਈ ਦਿੱਕਤ ਨਹੀਂ ਜੇ ਮਹਿੰਗਾ ਲੱਗਦਾ। ਮੱਖਣੀ ਬਹੁਤ ਵਧੀਆ ਚੀਜ਼ ਹੈ।
ਹੂੰ।
ਤੁਹਾਨੂੰ ਪਤਾ ਵਾ ਜਿਹੜਾ ਦੇਸੀ ਘਿਓ ਹੈ, ਕੁਦਰਤੀ ਸਾਇੰਸ ਕਹਿੰਦੀ ਉਹ ਚ ਮੋਟਾਪੇ ਘਟਾਉਣ ਦੇ ਤੱਤਵ ਨੇ। ਉਹਦੇ ਵਿੱਚ ਪੋਲੀ ਅਨਸੈਚੂਰੇਟਡ ਫੈਟੀ ਐਸਿਡਸ ਨਾ ਹੋ ਕਰਕੇ ਨਾਰਮਲ ਫੈਸੀ ਫੈਟੀ ਐਸਿਡਸ ਨੇ ਜਿਹੜੇ ਇਮੀਡੀਏਟਲੀ ਐਸਿਮੀਲੇਟ ਹੁੰਦੇ ਨੇ।
ਪਰ ਸਰ ਹੁਣ ਮੈਂ ਤੁਹਾਡੇ ਇਹੀ ਸਵਾਲ ਤੇ ਆਉਣਾ, ਤੁਸੀਂ ਇੱਕ ਗੱਲ ਕਹੀ ਕਿ ਹੁਣ ਮੈਂ ਮੱਖਣੀ ਦੀ ਗੱਲ ਕਰ, ਹਾਂ
ਤੁਸੀਂ ਸਾਗ 'ਚ ਮੱਖਣੀ ਦੀ ਗੱਲ ਹੀ ਕਰ ਰਹੇ ਨਾ ਕਿ ਮੱਖਣ ਪਾ ਕੇ ਬੰਦਾ ਗੁਨਾਹ ਕਰਦਾ ਪਿਆ ਵਾ, ਕੋਈ ਗੁਨਾਹ ਨਹੀਂ ਹੈਗਾ ਭਾਜੀ, ਉਹ ਕੋਈ ਗੁਨਾਹ ਨਹੀਂ ਹੈਗਾ ਸਰ।
ਉਹ ਕੋਈ ਗੁਨਾਹ ਨਹੀਂ, ਪਰ ਲੋਕਾਂ ਨੂੰ ਇਹ ਕਿਉਂ ਸਮਝਾਇਆ ਗਿਆ ਅੱਜ ਤੋਂ ਦਸ ਸਾਲ ਪਹਿਲਾਂ ਕਿ ਤੁਸੀਂ ਦੇਸੀ ਘਿਓ ਛੱਡ ਦਿਓ, ਰਿਫਾਈਂਡ ਤੇ ਆ ਜਾਓ?
ਉਹ
ਹਾਂ।
ਸਰਦੀਆਂ ਦੇ ਵਿੱਚ ਹਾਰਟ ਸੈਂਟਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ, ਪੇਟ ਦੇ ਹਸਪਤਾਲਾਂ 'ਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ।
ਹੂੰ।
ਕਦੀ ਨੋਟਿਸ ਕਰੀਏ, ਕਦੀ ਜਾ ਕੇ ਦੇਖੋ, ਸਾਡੇ ਲੁਧਿਆਣਾ ਹੀ ਹਸਪਤਾਲ ਭਰਿਆ ਰਹਿੰਦਾ ਸਰਦੀਆਂ 'ਚ, ਕਿਉਂਕਿ ਹਾਰਟ ਦੇ ਪਟਾਕੇ ਵੱਜਦੇ ਠਾ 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 ਕਰਕੇ।
ਹੂੰ। ਹਾਂ।
ਆਯੁਰਵੇਦ 'ਚ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਲਿਖਿਆ ਕਿ ਕਫ ਦਾ ਸੰਚਰੇ ਹੁੰਦਾ, ਮਤਲਬ ਕਫ ਸਰੀਰ 'ਚ ਇਕੱਠਾ ਹੁੰਦਾ, ਮਤਲਬ ਕਿ ਸਰੀਰ ਦੇ ਵਿੱਚ ਫੈਟ ਸੈਲਸ ਵੱਧਦੇ ਨੇ, ਹਾਰਟ ਦੀ ਬਲੋਕੇਜਸ ਬਣਨ ਦੇ ਚਾਂਸਸ ਵੱਧਦੇ ਨੇ।
ਹੂੰ।
ਦੂਜੀ ਗੱਲ ਆਪਾਂ ਪ੍ਰੈਕਟੀਕਲੀ ਵੀ ਸੋਚੀਏ, ਸਰਦੀਆਂ ਦੇ ਵਿੱਚ ਸਾਡਾ ਜਿਹੜਾ ਤੇਜ਼ ਚੱਲਣ ਦੀ ਪ੍ਰੈਵਲੈਂਸ ਹੈ ਜਾਂ ਸਾਡਾ ਤੇਜ਼ ਤੇਜ਼ ਕੰਮ ਕਰਨ ਦੀ ਪ੍ਰੈਵਲੈਂਸ ਉਹ ਘੱਟ ਜਾਂਦੀ ਹੈ, ਕਿਉਂਕਿ ਠੰਡ ਹੁੰਦੀ ਹੈ, ਅਸੀਂ ਅਸੀਂ ਠੁੱਠਰਨ ਦੇ ਮਾਰੇ ਰਜਾਈਆਂ 'ਚ ਹੀ ਵੜੇ ਰਹਿੰਦੇ ਹਾਂ, ਨਿੱਘੇ ਹੋਏ ਰਹਿੰਦੇ ਹਾਂ, ਕੋਜ਼ੀ ਹੋਏ ਰਹਿੰਦੇ ਹਾਂ।
ਹੂੰ। ਰਜਾਈਆਂ 'ਚ ਬੜੇ ਰਹਿੰਦੇ ਆ।
ਪਸੀਨਾ ਕਿੰਨੇ ਕਿੰਨੇ ਦਿਨ ਨਹੀਂ ਨਿਕਲਦਾ, ਪਸੀਨਾ ਦੇਖਣ ਨੂੰ ਤਰਸ ਜਾਂਦੇ ਹਾਂ।
ਹੂੰ।
ਖਾ ਲਿਆ ਤੇ ਪਚਾਣ ਲਈ ਪਸੀਨਾ ਤਾਂ ਵਹਾਇਆ ਨਹੀਂ, ਉਹ ਕੀ ਬਣੂਗਾ? ਕੋਲੈਸਟਰੋਲ। ਕੋਲੈਸਟਰੋਲ ਵੱਧ ਗਿਆ ਤੇ ਕੀ ਹੋ ਗਿਆ?
ਹਾਂ ਹਾਂ।
ਸਾਹ ਚੜਨਾ, ਘੁੱਟਣ ਮਹਿਸੂਸ ਹੋਣਾ, ਬੰਦ ਕਮਰੇ ਦੇ ਦਮ ਭਰਨਾ, ਪੌੜੀਆਂ ਚੜ੍ਹਨ ਦੇ ਉੱਪਰ ਘੁੱਟਣ ਮਹਿਸੂਸ ਹੋਣੀ, ਛਾਤੀ 'ਚ ਦਰਦ ਹੋਣੇ, ਕੀ ਬਣਨਾ ਇਹਨਾਂ 'ਚ?
ਹੂੰ।
ਪਟਾਕੇ। ਤਿੰਨ ਟੈਸਟ ਕਾਮਨਲੀ ਸਾਰਿਆਂ ਨੂੰ ਸਰਦੀਆਂ 'ਚ ਕਰਾਉਣੇ ਚਾਹੀਦੇ ਨੇ, E C G, echo, T M T, ਚੌਥੇ ਨੰਬਰ ਤੇ ਇੱਕ ਬਲੱਡ ਟੈਸਟ ਆ ਜਿਹਨੂੰ ਅਸੀਂ C P K M B ਕਹਿੰਦੇ ਆ। ਇਹ ਚਾਰ ਟੈਸਟ ਕਰਾ ਲਓ ਯਾਰੋ, ਜੇ ਨਾਰਮਲ ਨੇ ਤੇ ਜਵਾਨੀਆਂ ਮਾਣੋ ਯਾਰੋ।
ਅੱਛਾ, ਜਿਵੇਂ ਉਹ ਕਹਿੰਦੇ ਨੇ ਕਿ ਯਾਰ ਨਹੀਂ ਪੁਸ਼ ਕਰ ਤੂੰ ਆਪਣੇ ਸਟੈਮਿਨਾ ਨੂੰ ਪੁਸ਼ ਕਰ ਤੂੰ ਆਪਣੇ।
ਉਹ ਭਾਜੀ ਪੁਸ਼ ਕਰਨ ਲਈ ਉਮਰ ਵੀ ਤਾਂ ਦੇਖੋ, ਜੇ ਉਹਦੀ ਉਮਰ ਚਾਲੀ ਸਾਲ ਹੈ, ਸ਼ੂਗਰ ਦਾ ਮਰੀਜ਼ ਹੈ, ਬੀਪੀ ਦਾ ਮਰੀਜ਼ ਹੈ, ਗੈਸ ਦਾ ਮਰੀਜ਼ ਹੈ, ਫੈਟੀ ਲੀਵਰ ਦਾ ਮਰੀਜ਼ ਹੈ, ਉਹ ਕੋਲੈਸਟਰੋਲ ਦਾ ਮਰੀਜ਼ ਵੀ ਤਾਂ ਹੋਊਗਾ ਨਾ, ਉਹਦੇ ਓਟੀਪੀਟੀ ਵੀ ਤਾਂ ਵਧੇ ਹੋਣਗੇ।
ਹੂੰ।
ਉਹਨੂੰ ਤੁਸੀਂ ਕਹੋਗੇ ਪੁਸ਼ ਕਰਨ ਨੂੰ, ਉਹ ਦੁਨੀਆ 'ਚ ਪੁਸ਼ ਹੋ ਜਾਊਗਾ ਭਾਜੀ।
ਬਵਾਸੀਰ ਤਾਂ ਮੈਂ ਕਹਿੰਦਾ ਦਸ ਦੇ ਵਿੱਚੋਂ ਛੇ ਤੋਂ ਸੱਤ ਦੇ ਬੰਦਿਆਂ ਨੂੰ ਹੋਊਗੀ। ਇਹ ਇਹ ਬੜੇ ਦਰਬਦਰ ਧੱਕੇ ਖਾਂਦੇ ਨੇ ਕੀ ਤੋਂ ਜੇ ਤੁਹਾਡੇ ਵੱਲ ਵੇਖਦੇ ਆ।
ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ ਭਾਜੀ ਕਬਜ਼।
ਹੂੰ।
ਤੁਸੀਂ ਕਬਜ਼ ਲਈ ਭਾਜੀ ਦੁੱਧ 'ਚ ਦੇਸੀ ਘਿਓ ਪਾ ਕੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਤੁਸੀਂ ਐਰੰਡ ਦਾ ਤੇਲ ਰਾਤ ਨੂੰ ਸੌਣ ਲੱਗੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਗੁਲਕੰਦ ਬਾਜ਼ਾਰੋਂ ਮਿਲਦੀ ਹੈ, ਗੁਲਕੰਦ ਦੇ ਇੱਕ ਚਮਚ ਰਾਤ ਨੂੰ ਸੌਣ ਲੱਗੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ।
ਹੂੰ।
ਤੁਸੀਂ ਤ੍ਰਿਫਲਾ ਚੂਰਨ ਬਾਜ਼ਾਰੋਂ ਲੈ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਛੱਤੀ ਸੌ ਵਿਕਲਪ ਹੈ ਭਾਜੀ, ਕੁਛ ਵੀ ਨਾ ਖਾਓ, ਪਪੀਤਾ ਤੇ ਅਮਰੂਦ ਦੀ ਇੱਕ ਪਲੇਟ ਰਾਤ ਭਰ ਕੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਪੀ ਕੇ ਟਹਿਲ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਕਿੱਥੇ ਲਿਖਿਆ ਜੀ ਕਿ ਦਵਾਈਆਂ ਨਾਲ ਹੀ ਕਬਜ਼ ਦੂਰ ਹੁੰਦੀ ਹੈ?
ਇਹ ਕੁਦਰਤੀ ਪਰਹੇਜ਼, ਦਾਦੀ ਮਾਂ ਦਾ ਨੁਸਖੇ ਸਾਰੀ ਦੁਨੀਆ ਭੁੱਲ ਗਈ। ਅੱਜ ਕੱਲ ਤਾਂ ਕਮਰਸ਼ੀਅਲਾਈਜੇਸ਼ਨ ਆ, ਮੈਂ ਆਹ ਚੂਰਨ ਲਊ, ਉਹ ਚੂਰਨ ਲਊ, ਫਲਾਣੇ ਡਾਕਟਰ ਨੂੰ ਧਮਕਾ। ਉਹ ਯਾਰ ਕਿਹੜਾ ਚੂਰਨ, ਕਿਹੜੇ ਡਾਕਟਰ ਨੇ ਕੋਈ ਮਾਰਸ ਤੋਂ ਜਾਂ ਚੰਦਰਮਾ ਤੋਂ ਜੜੀ ਬੂਟੀ ਤੋੜ ਕੇ ਲਿਆ ਕੇ ਥੋੜ੍ਹਾ ਨਾ ਬਣਾਇਆ। ਸਭ ਕੁਝ ਤਾਂ ਮਿਲਦਾ ਵਾ ਬਾਜ਼ਾਰ 'ਚ, ਲਓ ਤੁਸੀਂ ਖਾ ਲਓ ਉਹਨੂੰ। ਪਹਿਲਾਂ ਲਾਈਟ ਚੀਜ਼ਾਂ ਦਾ ਖਾਓ ਨਾ ਯਾਰ, ਤੁਸੀਂ ਕਿਉਂ ਇੱਕੋ ਦਮ ਤੇਜ਼ ਚੀਜ਼ਾਂ ਦੇ ਉੱਪਰ ਚੱਲ ਜਾਂਦੇ ਹੋ? ਪੜ੍ਹਾਈਆਂ ਕੀਤੀਆਂ, ਡਿਗਰੀਆਂ ਕੀਤੀਆਂ, ਧੱਕੇ ਖਾਦੇ, ਤਜਰਬੇ ਕੀਤੇ, ਲੋਕਾਂ ਨੂੰ ਮੂਰਖ ਹੋਣ ਤੋਂ ਬਚਾਉਣਾ ਚਾਹੁੰਦੇ ਆ। ਕੀ ਗੁਨਾਹ ਕਰਦੇ ਆ ਦੱਸੋ? ਮੈਂ ਇਕੱਲਾ ਬੰਦਾ ਹੋਊਂਗਾ ਜਿਹੜਾ ਦੇਸੀ ਡਾਕਟਰ ਹੋਣ ਦੇ ਬਾਵਜੂਦ ਕਹਿੰਦਾ ਕਿ ਅੰਗਰੇਜ਼ੀ ਦਵਾਈ ਤੇ ਦੇਸੀ ਦਵਾਈ ਦਾ ਮਿਕਸਚਰ ਕਰਕੇ ਸ਼ੂਗਰ ਦੇ ਮਰੀਜ਼ ਖਾਣ, ਹਾਰਟ ਦੀ ਬਲੌਕੇਜ ਵਾਲੇ ਮਰੀਜ਼ ਅੰਗਰੇਜ਼ੀ ਦਵਾਈ ਵੀ ਖਾਣ ਤੇ ਦੇਸੀ ਦਵਾਈ ਵੀ ਖਾਣ, ਤੇ ਜੋੜਾਂ ਦੇ ਦਰਦ ਨੇ ਦੇਸੀ ਵੀ ਖਾਓ ਤੇ ਅੰਗਰੇਜ਼ੀ ਵੀ ਖਾਓ। ਖਾਣ ਪਾਣ ਦੇ ਪਰਹੇਜ਼ ਬਾਰੇ ਅਸੀਂ ਰੌਲਾ ਪਾਉਂਦੇ ਹਾਂ, ਵਰਜਿਸ਼ਾਂ ਬਾਰੇ ਅਸੀਂ ਰੌਲਾ ਪਾਉਂਦੇ ਹਾਂ।
ਹੂੰ
ਅਸੀਂ ਕਹਿੰਦੇ ਦਵਾਈਆਂ ਸਭ ਤੋਂ ਐਂਡ 'ਤੇ ਕੰਮ ਕਰਦੀ, ਪਹਿਲਾਂ ਤੁਹਾਡਾ ਪਰਹੇਜ਼ ਕੰਮ ਕਰਦਾ। ਅਸੀਂ ਕਿਉਂ ਰੌਲਾ ਪਾਉਂਦੇ ਹਾਂ? ਅੱਜ ਸਾਡੇ ਖੁਰਾਕ ਦੇ ਵਿੱਚੋਂ ਸਾਨੂੰ ਲੋਕਾਂ ਨੇ ਬੋਲ ਦਿੱਤਾ, ਹਾਏ ਤੂੰ ਦੇਸੀ ਘਿਓ ਖਾਏਗਾ ਤੇਰਾ ਕੋਲੇਸਟ੍ਰੋਲ ਵੱਧ ਜਾਊਗਾ। ਉਹ ਭਾਈ ਸਾਹਿਬ, ਜਿਹੜਾ ਤੁਸੀਂ ਇਹ ਦੂਜੇ ਰਿਫਾਈਨਡ ਖਾ ਰਹੇ ਹੋ, ਡਾਲਡੇ ਖਾ ਰਹੇ ਹੋ, ਪਾਮ ਆਇਲ ਖਾ ਰਹੇ ਹੋ, ਇਹ ਤੁਹਾਨੂੰ ਸਭ ਤੋਂ ਵੱਡਾ ਟ੍ਰਾਈਗਲਿਸਰਾਈਡ ਵਧਾਉਣ ਦਾ, ਕੋਲੇਸਟ੍ਰੋਲ ਵਧਾਉਣ ਦਾ ਕਾਰਕ ਹੈ।
ਫਿਰ ਸਰ ਇਹ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਜਿਹੜੇ ਹਾਰਟ ਅਟੈਕ ਹੁਣ ਹਾਲ ਹੀ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਹੇ ਨੇ ਉਹਦਾ?
ਉਹ ਭਾਜੀ ਜਿਹੜੀ ਮਿਓਨੀਜ਼ ਖਾ ਰਹੇ ਹੋ ਕਿੱਦਾਂ ਬਣਦੀ ਉਹ? ਉਹ ਰਿਫਾਈਨਡ ਨੂੰ ਰਗੜ ਕੇ ਮਿਓਨੀਜ਼ ਬਣਦੀ ਹੈ। ਕਿੱਡੇ ਚਾਅ ਨਾਲ ਖਾਂਦੇ ਆਪਾਂ। ਪਾ ਬਹੁ ਬਰਗਰ ਚ ਮਿਓਨੀਜ਼ ਪਾ, ਪਾ ਵੀ ਭਰਾ ਪੀਜ਼ੇ 'ਚ ਪਾ, ਲਿਕੁਇਡ ਚੀਜ਼ ਹੋਰ ਪਾ, ਫਲਾਨਾ ਹੋਰ ਪਾ, ਢਮਕਾਨਾ ਹੋਰ ਪਾ। ਉਹਨੂੰ ਪੁੱਛੋ ਆਪਾਂ ਪਚਾਣ ਲਈ ਕੀ ਕਰਦੇ ਪਏ ਉਹਦੇ ਲਈ? ਕੁਛ ਕਰਦੇ ਪਚਾਣ ਲਈ?
ਹੂੰ
ਬੈਠੇ ਆ ਬਸ ਆਪਾਂ। ਲੋਕੀ ਮੈਨੂੰ ਆ ਕਹਿੰਦੇ ਡਾਕਟਰ ਸਾਹਿਬ ਟੈਸਟ ਨਹੀਂ ਕਰਾਉਣੇ, ਸਾਨੂੰ ਡਰ ਲੱਗਦਾ ਵਾ ਕਿਤੇ ਬਿਮਾਰੀ ਨਾ ਨਿਕਲੇ। ਉਹ ਭਰਾ ਜੇ ਬਿਮਾਰੀ ਨਿਕਲੇ ਉਹ ਇਲਾਜ ਹੋ ਜੂ ਉਹਦਾ, ਤੇਰੀ ਉਮਰ ਬਚ ਜੂ। ਜੇ ਕੋਈ ਬੰਦਾ ਪੂਰਾ ਹੋ ਜਾਂਦਾ ਕੋਲੇਸਟ੍ਰੋਲ ਕਰਕੇ, ਗੁਨੇਗਾਰ ਰੱਬ ਨੂੰ ਬਣਾ ਦਿੰਦੇ ਆ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਹੁਣ ਮੌਸਮ ਜਿਹੜਾ ਆ ਉਹ ਬਦਲਣਾ ਸ਼ੁਰੂ ਹੋ ਚੁੱਕਿਆ, ਲੋਕ ਖਾਣ ਪਾਣ ਦੇ ਵਿੱਚ ਆਪਣੀ ਤਬਦੀਲੀਆਂ ਲਿਆਉਣਗੇ। ਉਹਨਾਂ ਨੂੰ ਇਹ ਲੱਗਦਾ ਹੈ ਸਭ ਤੋਂ ਵੱਡਾ ਉਹ ਵਹਿਮ ਆ ਜਾਂ ਉਹ ਸੱਚ ਹੈ ਕਿ ਸਰਦੀਆਂ ਦੇ ਵਿੱਚ ਜਿਹੜੀ ਚੀਜ਼ ਖਾਂਦੇ ਆ ਉਹ ਸਰੀਰ ਨੂੰ ਸਭ ਤੋਂ ਜ਼ਿਆਦਾ ਲੱਗਦੀ ਹੈ। ਸਰਦੀਆਂ ਦੇ ਵਿੱਚ ਖਾਣ ਵਾਲਾ ਕੋਈ ਵੀ ਇਨਸਾਨ ਉਹ ਮੋਟਾ ਵੀ ਹੋ ਸਕਦਾ, ਪਤਲਾ ਵੀ ਹੋ ਸਕਦਾ, ਆਪਣੇ ਸਰੀਰ ਨੂੰ ਆਪਣੇ ਹਿਸਾਬ ਨਾਲ ਢਾਲ ਸਕਦਾ। ਪਰ ਕੀ ਖਾਣਾ ਚਾਹੀਦਾ ਹੈ, ਕੀ ਨਹੀਂ ਖਾਣਾ ਚਾਹੀਦਾ, ਸਾਰੀ ਗੱਲਬਾਤ ਕਰਾਂਗੇ। ਈਸ਼ ਭਾਜੀ ਸਾਡੇ ਨਾਲ ਹੋਣਗੇ। ਈਸ਼ ਆਂਡਾ ਜੀ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ, ਕਿਵੇਂ ਹੋ, ਸਿਹਤ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਾਜੀ।
ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਊਗਾ, ਮੈਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ ਇਸ ਚੀਜ਼ ਦਾ। ਸਰ, ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਲੋਕੀ ਕਹਿੰਦੇ ਨੇ ਹੁਣ ਜਿਵੇਂ ਵਿਆਹਾਂ ਦਾ ਵੀ ਸੀਜ਼ਨ ਜਾਂ ਸ਼ੁਰੂ ਹੋ ਜਾਂਦਾ, ਇਹਦੇ ਵਿੱਚ ਕਹਿੰਦੇ ਨੇ ਲੈ ਵੀ ਦੱਬ ਕੇ ਖਾਓ, ਦੱਬ ਕੇ ਖਾਓ, ਫਲਾਣੀ ਚੀਜ਼ ਖਾਓ, ਘਿਓ ਖਾ, ਉਹ ਚੀਜ਼ ਖਾ।
ਸਰਦੀਆਂ ਦੇ ਵਿੱਚ ਹਾਰਟ ਸੈਂਟਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ, ਪੇਟ ਦੇ ਹਸਪਤਾਲਾਂ 'ਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ।
ਹੂੰ
ਕਦੀ ਨੋਟਿਸ ਕਰਿਓ, ਕਦੀ ਜਾ ਕੇ ਦੇਖੋ, ਸਾਡੇ ਲੁਧਿਆਣਾ ਹੀ ਹਾਰਟ ਹਸਪਤਾਲ ਭਰਿਆ ਰਹਿੰਦਾ ਸਰਦੀਆਂ 'ਚ, ਕਿਉਂਕਿ ਹਾਰਟ ਦੇ ਪਟਾਕੇ ਵੱਜਦੇ ਠਾ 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 ਕਰਕੇ।
ਹੂੰ ਇੰਨਾ ਹਾਰਟ ਅਟੈਕ ਦੀ ਜਿਹੜੀ ਦਿੱਕਤ ਤੁਹਾਨੂੰ ਲੱਗਦਾ?
ਕਿਉਂਕਿ ਭਾਜੀ ਆਯੁਰਵੇਦ ਚ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਲਿਖਿਆ ਕਿ ਕਫ ਦਾ ਸੰਚਰੇ ਹੁੰਦਾ, ਮਤਲਬ ਕਫ ਸਰੀਰ 'ਚ ਇਕੱਠਾ ਹੁੰਦਾ, ਮਤਲਬ ਕਿ ਸਰੀਰ ਦੇ ਵਿੱਚ ਫੈਟ ਸੈਲਸ ਵੱਧਦੇ ਨੇ, ਹਾਰਟ ਦੀ ਬਲੋਕੇਜਸ ਬਣਨ ਦੇ ਚਾਂਸਸ ਵੱਧਦੇ ਨੇ।
ਹਾਂ। ਹੂੰ
ਦੂਜੀ ਗੱਲ ਆਪਾਂ ਪ੍ਰੈਕਟੀਕਲੀ ਵੀ ਸੋਚੀਏ, ਸਰਦੀਆਂ ਦੇ ਵਿੱਚ ਸਾਡਾ ਜਿਹੜਾ ਤੇਜ਼ ਚੱਲਣ ਦੀ ਪ੍ਰੈਵਲੈਂਸ ਹੈ ਜਾਂ ਸਾਡਾ ਤੇਜ਼ ਤੇਜ਼ ਕੰਮ ਕਰਨ ਦੀ ਪ੍ਰੈਵਲੈਂਸ ਉਹ ਘਟ ਜਾਂਦੀ ਹੈ, ਕਿਉਂਕਿ ਠੰਡ ਹੁੰਦੀ ਹੈ, ਅਸੀਂ ਅਸੀਂ ਠੁੱਠਰਨ ਦੇ ਮਾਰੇ ਰਜਾਈਆਂ 'ਚ ਹੀ ਵੜੇ ਰਹਿੰਦੇ ਆ, ਨਿੱਘੇ ਹੋਏ ਰਹਿੰਦੇ ਆ, ਕੋਜ਼ੀ ਹੋਏ ਰਹਿੰਦੇ ਆ।
ਹੂੰ ਰਜਾਈਆਂ 'ਚ ਬੜੇ ਰਹਿੰਦੇ ਆ।
ਪਸੀਨਾ ਕਿੰਨੇ ਕਿੰਨੇ ਦਿਨ ਨਹੀਂ ਨਿਕਲਦਾ, ਪਸੀਨਾ ਦੇਖਣ ਨੂੰ ਤਰਸ ਜਾਂਦੇ ਆ।
ਹੂੰ
ਖਾ ਲਿਆ ਤੇ ਪਚਾਣ ਲਈ ਪਸੀਨਾ ਤਾਂ ਵਹਾਇਆ ਨਹੀਂ, ਉਹ ਕੀ ਬਣੂਗਾ? ਕੋਲੇਸਟ੍ਰੋਲ। ਕੋਲੇਸਟ੍ਰੋਲ ਵੱਧ ਗਿਆ ਤੇ ਕੀ ਹੋ ਗਿਆ?
ਹਾਰਟ ਹਾਂ।
ਸਾਹ ਚੜਨਾ, ਘੁੱਟਣ ਮਹਿਸੂਸ ਹੋਣਾ, ਬੰਦ ਕਮਰੇ ਦੇ ਦਮ ਭਰਨਾ, ਪੌੜੀਆਂ ਚੜ੍ਹਨ ਦੇ ਉੱਪਰ ਘੁੱਟਣ ਮਹਿਸੂਸ ਹੋਣੀ, ਛਾਤੀ 'ਚ ਦਰਦ ਹੋਣੇ, ਕੀ ਬਣਨਾ ਐਂਡ 'ਚ?
ਹੂੰ
ਪਟਾਕੇ।
ਜਿੱਦਾਂ ਐਂ ਲੱਗਦਾ ਕਿ ਭਾਈ ਮੈਂ ਸ਼ਾਮੀ ਮਿਲਿਆ ਸੀ, ਸਵੇਰ ਨੂੰ ਡੈਥ ਹੋ ਗਈ।
ਭਾਜੀ ਤੁਸੀਂ ਦੇਖੋ, ਜਿੰਮ 'ਚ ਬੰਦਾ ਗਿਆ, ਵੇਟ ਚੱਕਿਆ, ਵੇਟ ਚੱਕੇ ਨਹੀਂ, ਉਹ ਤੋਂ ਬਾਅਦ ਭੁੰਜੇ ਡਿੱਗ ਗਿਆ। ਬੰਦਾ ਸਕਿਪਿੰਗ ਕਰਦਾ ਪਿਆ, ਸਕਿਪਿੰਗ ਕਰਦਾ ਕਰਦਾ ਡਿੱਗ ਗਿਆ। ਬੰਦਾ ਆਪਣਾ ਕੇਕ ਕੱਟਦਾ ਪਿਆ, ਕੇਕ ਕੱਟਦਾ ਕਰਦੇ ਦੁਨੀਆ ਛੱਡ ਗਿਆ। ਬੰਦਾ ਕੁਰਸੀ ਤੇ ਕੰਮ ਕਰਦਾ ਪਿਆ, ਕਿੰਨੇ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਆ।
ਆ ਹੁਣ ਹਾਲ ਹੀ ਦੇ ਵਿੱਚ ਇੱਕ ਵੀਡੀਓ ਆਈ ਸੀ।
ਉਹਦਾ ਸਭ ਤੋਂ ਪਹਿਲਾਂ ਕਾਰਨ ਤਾਂ ਕੋਲੇਸਟ੍ਰੋਲ ਹੀ ਹੈ ਨਾ ਸਰ ਜੀ।
ਹਾਂ।
ਉਹ ਬੰਦਾ ਇਹ ਤਾਂ ਲੱਛਣ ਮਹਿਸੂਸ ਕਰਦਾ ਨਹੀਂ ਕਿ ਯਾਰ ਮੈਨੂੰ ਸਾਹ ਚੜਿਆ, ਮੇਰੇ ਛਾਤੀ 'ਚ ਭਾਰ ਪਿਆ। ਉਹਨੇ ਕੋਈ ਨਾ ਕੋਈ ਚੱਲ ਛੱਡਿਆ, ਬਾਜ਼ਾਰੋਂ ਕੈਮਿਸਟ ਕੋਲੋਂ ਗੈਸ ਦੀ ਗੋਲੀ ਲੈ ਕੇ ਖਾ ਲਾ, ਮੈਂ ਠੀਕ ਹੋ ਜਾਊਂਗਾ। ਉਹਨੇ ਇਹ ਨਹੀਂ ਸੋਚਣਾ ਕਿ ਇਹ ਜਿਹੜਾ ਵਕਤ ਆਇਆ ਵੈ, ਜਿਹੜਾ ਰੋਗ ਦਾ ਲੱਛਣ ਉਹਨੂੰ ਨਜ਼ਰ ਆਇਆ ਵੈ, ਉਹਦਾ ਹੱਲ ਕਰ ਲਵਾਂ ਮੈਂ, ਤਾਂ ਕਿ ਰੋਗ ਮੇਰੇ ਸਰੀਰ ਦੇ ਵਿੱਚ ਮੇਰੀ ਜਾਨ ਨਾ ਲੈ ਲਵੇ।
ਹੂੰ
ਯਾਰੋ ਜਾਨ ਬੜੀ ਕੀਮਤੀ ਹੈ ਯਾਰੋ, ਉਹ ਜਾਨ ਤੁਹਾਡੀ ਇਕੱਲੇ ਦੀ ਨਹੀਂ ਹੈਗੀ, ਤੁਹਾਡੇ ਟੱਬਰ ਦੀ ਜਾਨ ਹੈ।
ਹੂੰ
Because ਇੱਕ ਬੰਦੇ ਦੇ ਨਾਲ ਨਾ ਜਾਣੇ ਕਿੰਨੇ ਬੰਦੇ ਜੁੜੇ ਹੁੰਦੇ ਨੇ ਜਿਨ੍ਹਾਂ ਨੂੰ ਉਹਦਾ ਸਹਾਰਾ ਵੀ ਹੁੰਦਾ ਵੈ ਤੇ ਉਹਦੇ ਤੋਂ ਉਮੀਦਾਂ ਵੀ ਹੁੰਦੀਆਂ ਨੇ। ਸੋ ਆਪਣੇ ਸਰੀਰ ਦਾ ਕੋਈ ਵੀ ਲੱਛਣ ਇਹ ਸਰਦੀਆਂ ਦੇ ਵਿੱਚ ਨਜ਼ਰਅੰਦਾਜ਼ ਨਾ ਕਰੋ। ਤੁਹਾਨੂੰ ਸਾਹ ਚੜ ਰਿਹਾ ਵੈ, ਤੁਹਾਨੂੰ ਘੁੱਟਣ ਹੋ ਰਹੀ ਹੈ, ਤੁਹਾਡੇ ਤੇਜ਼ਾਬ ਵੀ ਬਣ ਰਿਹਾ ਨਾ, ਛਾਤੀ 'ਚ ਦਰਦ ਵੀ ਹੋ ਰਹੀ ਹੈ ਜਾਂ ਮਸਲ 'ਚ ਦਰਦ ਵੀ ਹੋ ਰਹੀ ਹੈ, ਤਾਂ ਵੀ ਯਾਰੋ ਨਜ਼ਰਅੰਦਾਜ਼ ਨਾ ਕਰੋ।
ਹੂੰ
ਤਿੰਨ ਟੈਸਟ ਕਾਮਨਲੀ ਸਾਰਿਆਂ ਨੂੰ ਸਰਦੀਆਂ 'ਚ ਕਰਾਉਣੇ ਚਾਹੀਦੇ ਨੇ, E C G, echo, T M T, ਚੌਥੇ ਨੰਬਰ ਤੇ ਇੱਕ ਬਲੱਡ ਟੈਸਟ ਆ ਜਿਹਨੂੰ ਅਸੀਂ C P K M B ਕਹਿੰਦੇ ਆ। ਇਹ ਚਾਰ ਟੈਸਟ ਕਰਾ ਲਓ ਯਾਰੋ, ਜੇ ਨਾਰਮਲ ਨੇ ਤੇ ਜਵਾਨੀਆਂ ਮਾਣੋ ਯਾਰੋ। ਜੇ ਕੋਈ ਆਪਾਂ ਤਲੀਆਂ ਫਲੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਖਾ ਲਿੱਤੀਆਂ ਤੇ ਯਾਰੋ ਉਹਨੂੰ ਪਚਾਉਣ ਲਈ ਥੋੜੀ ਵਰਜਿਸ਼ ਕਰ ਲਓ, ਕੋਈ ਜ਼ਰੂਰੀ ਬੈਠੇ ਹੀ ਰਹਿਣਾ ਵੈ। ਜੇ ਨਹੀਂ ਕਿਤੇ ਜਾ ਸਕਦੇ ਜਿੰਮ ਚੱਲ ਜਾਓ। ਜੇ ਤੁਹਾਨੂੰ ਸਾਹ ਚੜਦਾ ਵੈ ਤੇ ਤੇਜ਼ ਐਕਸਰਸਾਈਜ਼ ਨਾ ਕਰਕੇ ਨਾਰਮਲ ਜੀ ਵਾਕਿੰਗ ਕਰ ਲਓ, ਨਾਰਮਲ ਜਿਹਾ ਜਿੰਮ ਦੇ ਵਿੱਚ ਜ਼ੋਰ ਲਾ ਲਓ, ਜ਼ਿਆਦਾ ਜ਼ੋਰ ਨਾ ਲਾਓ। ਜ਼ਿੰਦਗੀ 'ਚ ਜਵਾਨੀਆਂ ਮਾਣੋ ਯਾਰੋ।
ਹੂੰ
ਜਿੱਥੇ ਅਸੀਂ ਸਰੀਰ ਨਾਲ ਧੱਕਾ ਕਰਦੇ ਹਾਂ ਕਿ ਮੈਂ ਇੱਥੇ ਤਾਂ ਕੰਫਰਟੇਬਲ ਹਾਂ, ਇੱਥੋਂ ਜ਼ੋਰ ਜ਼ਿਆਦਾ ਲਾਣਾ ਪੈ ਰਿਹਾ, ਉਹ ਜ਼ੋਰ ਤੁਹਾਡੀ ਜਾਨ ਲੈਣ ਦਾ ਕਾਰਨ ਪੱਕਾ ਬਣ ਸਕਦਾ।
ਅੱਛਾ, ਜਿਵੇਂ ਉਹ ਕਹਿੰਦੇ ਨੇ ਕਿ ਯਾਰ ਨਹੀਂ, ਪੁਸ਼ ਕਰ ਤੂੰ ਆਪਣੇ ਸਟੈਮਿਨਾ ਨੂੰ, ਪੁਸ਼ ਕਰ ਤੂੰ ਆਪਣੇ।
ਉਹ ਭਾਜੀ ਪੁਸ਼ ਕਰਨ ਲਈ ਉਮਰ ਵੀ ਤਾਂ ਦੇਖੋ, ਜੇ ਉਹਦੀ ਉਮਰ ਚਾਲੀ ਸਾਲ ਹੈ, ਸ਼ੂਗਰ ਦਾ ਮਰੀਜ਼ ਹੈ, ਬੀਪੀ ਦਾ ਮਰੀਜ਼ ਹੈ, ਗੈਸ ਦਾ ਮਰੀਜ਼ ਹੈ, ਫੈਟੀ ਲੀਵਰ ਦਾ ਮਰੀਜ਼ ਹੈ, ਉਹ ਕੋਲੇਸਟ੍ਰੋਲ ਦਾ ਮਰੀਜ਼ ਵੀ ਤਾਂ ਹੋਊਗਾ ਨਾ, ਉਹਦੇ ਓਟੀਪੀਟੀ ਵੀ ਤਾਂ ਵਧੇ ਹੋਣਗੇ।
ਹੂੰ
ਉਹਨੂੰ ਤੁਸੀਂ ਕਹੋਗੇ ਪੁਸ਼ ਕਰਨ ਨੂੰ, ਉਹ ਦੁਨੀਆ 'ਚ ਪੁਸ਼ ਹੋ ਜਾਊਗਾ ਭਾਜੀ।
ਭਾਜੀ, ਹਰ ਚੀਜ਼ ਦਾ ਕ੍ਰਾਈਟੇਰੀਆ ਵਾ, ਹਰ ਚੀਜ਼ ਦਾ ਕ੍ਰਾਈਟੇਰੀਆ ਵਾ।
ਕਿਤੇ ਨਾ ਕਿਤੇ ਹਾਂ,
ਮੇਰੀ ਗੱਲ ਸਮਝ ਰਹੇ ਹੋ ਨਾ?
ਜਿਸ ਹਿਸਾਬ ਨਾਲ ਚੱਲਣਾ ਪੈਂਦਾ ਆ।
ਜਿਸ ਹਿਸਾਬ ਨਾਲ ਸਰਨਾ ਪੈਂਦਾ ਵਾ।
ਪਰ ਪਰ ਸਰ, ਹੁਣ ਇਹਦੇ ਵਿੱਚ ਇੱਕ ਸਵਾਲ ਇਹ ਉੱਠਦਾ ਹੁੰਦਾ, ਹੁਣ ਤਾਂ ਚੁੱਲ੍ਹਿਆਂ ਦੇ ਉੱਤੇ ਸਾਗ ਚੜ੍ਹ ਜਾਣਾ, ਹੁਣ ਚੁੱਲ੍ਹਿਆਂ ਦੇ ਉੱਤੇ ਕਹਿਣਾ ਕਿ ਲੋ ਜੀ ਸਾਗ ਚੜ੍ਹਾ ਲਓ, ਉਹ ਦੋ ਦਿਨ ਤਿੰਨ ਦਿਨ ਖਾਂਦੇ ਰਹਿੰਦੇ ਨੇ। ਉਹ ਭਾਈ ਉਹ ਸਾਗ ਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਹੁੰਦੀਆਂ ਰਹਿੰਦੀਆਂ ਨੇ ਉੱਪਰ ਥੱਲੇ। ਕਹਿੰਦੇ ਪੰਜਾਬ ਆ, ਪੰਜਾਬ ਜਿੱਦਾਂ ਕਹਿੰਦੇ ਸਰ।
ਭਾਜੀ, ਪੰਜਾਬ ਦੇ ਵਿੱਚ ਸਾਗ ਤੁਸੀਂ ਕਿੰਨੇ ਸਾਲਾਂ ਤੋਂ ਖਾਂਦੇ ਆ ਰਹੇ ਹੋ? ਤੁਹਾਡੀ ਉਮਰ ਕਿੰਨੀ ਖੰਨਾ ਸਾਹਿਬ ਅੱਜ?
ਹੂੰ, ਤੀਹ ਸਾਲ।
ਤੀਹ ਸਾਲ ਦੇ ਵਿੱਚ ਤੁਸੀਂ ਕਿੰਨੀ ਵਾਰੀ ਸਾਗ ਖਾਧਾ ਹੋਣਾ?
ਕੋਈ ਆਈਡੀਆ ਹੀ ਨਹੀਂ ਹੈਗਾ ਕਿੰਨੀ ਵਾਰ ਮੈਂ ਖਾਧਾ ਹੋਊਗਾ।
ਭਾਜੀ, ਸਾਗ ਤਾਂ ਸਾਡੇ ਘਰ ਦੀ ਮੇਨ ਖੁਰਾਕ ਹੈ, ਸਾਗ ਤਾਂ ਜ਼ਰੂਰੀ ਖਾਣਾ ਚਾਹੀਦਾ ਵਾ। ਤੁਸੀਂ ਕਹਿੰਦੇ ਦੇਸੀ ਘਿਓ ਮਾੜਾ, ਮੈਂ ਕਹਿੰਦਾ ਦੇਸੀ ਘਿਓ ਸਭ ਤੋਂ ਵਧੀਆ। ਮੈਂ ਕਹਿੰਦਾ ਬੰਦਾ ਡਾਲਡੇ ਰਿਫਾਈਨਡ ਬੰਦ ਕਰਕੇ ਦੇਸੀ ਘਿਓ ਤੇ ਆ ਜਾਵੇ, ਘੱਟ ਪਾ ਲਵੇ, ਕੋਈ ਦਿੱਕਤ ਨਹੀਂ ਜੇ ਮਹਿੰਗਾ ਲੱਗਦਾ। ਮੱਖਣੀ ਬਹੁਤ ਵਧੀਆ ਚੀਜ਼ ਹੈ।
ਹੂੰ।
ਤੁਹਾਨੂੰ ਪਤਾ ਵਾ ਜਿਹੜਾ ਦੇਸੀ ਘਿਓ ਹੈ, ਕੁਦਰਤੀ ਸਾਇੰਸ ਕਹਿੰਦੀ ਉਹ ਚ ਮੋਟਾਪੇ ਘਟਾਉਣ ਦੇ ਤੱਤਵ ਨੇ। ਉਹਦੇ ਵਿੱਚ ਪੋਲੀ ਅਨਸੈਚੂਰੇਟਡ ਫੈਟੀ ਐਸਿਡਸ ਨਾ ਹੋ ਕਰਕੇ ਨਾਰਮਲ ਫੈਸੀ ਫੈਟੀ ਐਸਿਡਸ ਨੇ ਜਿਹੜੇ ਇਮੀਡੀਏਟਲੀ ਐਸਿਮੀਲੇਟ ਹੁੰਦੇ ਨੇ।
ਪਰ ਸਰ, ਹੁਣ ਮੈਂ ਤੁਹਾਡੇ ਇਹੀ ਸਵਾਲ ਤੇ ਆਉਣਾ, ਤੁਸੀਂ ਇੱਕ ਗੱਲ ਕਹੀ ਕਿ ਹੁਣ ਮੈਂ ਮੱਖਣੀ ਦੀ ਗੱਲ ਕਰ, ਹਾਂ,
ਤੁਸੀਂ ਸਾਗ 'ਚ ਮੱਖਣੀ ਦੀ ਗੱਲ ਹੀ ਕਰ ਰਹੇ ਹੋ ਨਾ ਕਿ ਮੱਖਣ ਪਾ ਕੇ ਬੰਦਾ ਗੁਨਾਹ ਕਰਦਾ ਪਿਆ ਵਾ। ਕੋਈ ਗੁਨਾਹ ਨਹੀਂ ਹੈਗਾ ਭਾਜੀ, ਉਹ ਕੋਈ ਗੁਨਾਹ ਨਹੀਂ ਹੈਗਾ ਸਰ।
ਉਹ ਕੋਈ ਗੁਨਾਹ ਨਹੀਂ, ਪਰ ਲੋਕਾਂ ਨੂੰ ਇਹ ਕਿਉਂ ਸਮਝਾਇਆ ਗਿਆ ਅੱਜ ਤੋਂ ਦਸ ਸਾਲ ਪਹਿਲਾਂ ਕਿ ਤੁਸੀਂ ਦੇਸੀ ਘਿਓ ਛੱਡ ਦਿਓ, ਰਿਫਾਈਂਡ ਤੇ ਆ ਜਾਓ?
ਉਹ ਸਰ ਜੀ, ਇੱਕ ਮਾਡਰਨਾਈਜੇਸ਼ਨ, ਤੁਸੀਂ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵੀ ਬੜਾ ਫੇਮਸ ਹੋ ਰਿਹਾ ਗੋਰੇ ਦਾ, ਉਹ ਕਹਿੰਦਾ ਪਿਆ ਵਾ ਕਿ ਅਸੀਂ ਹਿੰਦੁਸਤਾਨੀਆਂ ਨੂੰ ਮੂਰਖ ਬਣਾਉਣ ਲਈ ਉਹਨਾਂ ਦਾ ਦੇਸੀ ਘਿਓ ਬੰਦ ਕਰਕੇ ਰਿਫਾਈਨਡ ਡਾਲਡਿਆਂ ਦੇ ਪੱਲੇ ਪਾ ਦਿੱਤਾ।
ਹੂੰ
ਜਦ ਕਿ ਸਾਡੇ ਪੁਰਖੇ ਦੇਸੀ ਘਿਓ ਖਾਂਦੇ ਸੀ, ਕਿੰਨਾ ਕੁ ਬਿਮਾਰ ਪੈਂਦੇ ਸੀਗੇ? ਕਦੀ ਸੁਣਿਆ ਸੀ ਤਦ ਗੋਡਿਆਂ ਦੀ ਸਮੱਸਿਆ?
ਹੂੰ।
ਤਾਂ ਸੁਣਿਆ ਸੀ ਹਾਰਟ ਅਟੈਕ? ਤਾਂ ਸੁਣਿਆ ਸੀ ਸ਼ੂਗਰ? ਤਾਂ ਸੁਣਿਆ ਸੀ ਜਵਾਨੀ 'ਚ ਬਲੱਡ ਪ੍ਰੈਸ਼ਰ? ਤਾਂ ਸੁਣਿਆ ਸੀ ਜਵਾਨੀ 'ਚ ਸਟੰਟ ਪੈ ਰਿਹਾ? ਤਾਂ ਸੁਣਿਆ ਸੀ ਕਿ ਜਵਾਨੀ ਦੇ ਵਿੱਚ ਉਹਨਾਂ ਨੂੰ ਜੋੜਾਂ ਦੇ ਦਿੱਕਤਾਂ ਆ ਰਹੀਆਂ ਨੇ? ਕਦੀ ਸੁਣਿਆ ਸੀ ਗਠੀਆ ਹੋ ਰਿਹਾ? ਕਦੀ ਜਨਮ ਲੈ ਤੇ ਬੱਚੇ ਨੂੰ ਸ਼ੂਗਰ ਹੋ ਰਹੀ ਹੈ? ਇਹ ਅੱਜ ਕਿਉਂ ਸੁਣਨ ਨੂੰ ਮਿਲ ਰਿਹਾ ਪੰਜ ਸੱਤ ਸਾਲਾਂ ਤੋਂ? ਕਿਉਂ? ਕਿਉਂਕਿ ਅੱਜ ਸਾਡੇ ਖੁਰਾਕ ਦੇ ਵਿੱਚੋਂ ਸਾਨੂੰ ਲੋਕਾਂ ਨੇ ਬੋਲ ਦਿੱਤਾ, ਹਾਏ ਤੂੰ ਦੇਸੀ ਘਿਓ ਖਾਏਗਾ ਤੇਰਾ ਕੋਲੇਸਟ੍ਰੋਲ ਵੱਧ ਜਾਊਗਾ। ਉਹ ਭਾਈ ਸਾਹਿਬ, ਜਿਹੜਾ ਤੁਸੀਂ ਇਹ ਦੂਜੇ ਰਿਫਾਈਨਡ ਖਾ ਰਹੇ ਹੋ, ਡਾਲਡੇ ਖਾ ਰਹੇ ਹੋ, ਪਾਮ ਆਇਲ ਖਾ ਰਹੇ ਹੋ, ਇਹ ਤੁਹਾਨੂੰ ਸਭ ਤੋਂ ਵੱਡਾ ਟ੍ਰਾਈਗਲਿਸਰਾਈਡ ਵਧਾਉਣ ਦਾ, ਕੋਲੇਸਟ੍ਰੋਲ ਵਧਾਉਣ ਦਾ ਕਾਰਕ ਹੈ।
ਫਿਰ ਸਰ, ਇਹ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਜਿਹੜੇ ਹਾਰਟ ਅਟੈਕ ਹੁਣ ਹਾਲ ਹੀ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਹੇ ਨੇ, ਉਹਦਾ?
ਉਹ ਭਾਜੀ, ਜਿਹੜੀ ਮਿਓਨੀਜ਼ ਖਾ ਰਹੇ ਹੋ ਕਿੱਦਾਂ ਬਣਦੀ? ਉਹ ਉਹ ਰਿਫਾਈਨਡ ਨੂੰ ਰਗੜ ਕੇ ਮਿਓਨੀਜ਼ ਬਣਦੀ ਹੈ। ਕਿੱਡੇ ਚਾਅ ਨਾਲ ਖਾਂਦੇ ਆਪਾਂ। ਪਾ ਬਹੁ ਬਰਗਰ ਚ ਮਿਓਨੀਜ਼ ਪਾ, ਪਾ ਵੀ ਭਰਾ ਪੀਜ਼ੇ 'ਚ ਪਾ, ਲਿਕੁਇਡ ਚੀਜ਼ ਹੋਰ ਪਾ, ਫਲਾਨਾ ਹੋਰ ਪਾ, ਢਮਕਾਨਾ ਹੋਰ ਪਾ। ਉਹਨੂੰ ਪੁੱਛੋ ਆਪਾਂ ਪਚਾਣ ਲਈ ਕੀ ਕਰਦੇ ਪਏ ਉਹਦੇ ਲਈ? ਕੁਝ ਕਰਦੇ ਪਚਾਣ ਲਈ?
ਹੂੰ
ਬੈਠੇ ਆ ਬਸ ਆਪਾਂ ਆਰਾਮ ਨਾਲ ਲਾਲਾ ਹੀ ਬੈਠੇ ਆ, ਫੋਨ ਚੱਲਦਾ ਪਿਆ, ਸਕਰੋਲ ਕਰਦੇ ਪਏ, ਰੀਲਾਂ ਦੇਖਦੇ ਪਏ, ਕੰਮ ਚੱਲ ਰਿਹਾ, ਜ਼ਿੰਦਗੀ ਕੱਟ ਰਹੀ ਵਧੀਆ। ਜਿਹੜਾ ਲੈਪਟਾਪ ਤੇ ਲੱਗਿਆ, ਲੈਪਟਾਪ ਲੱਗਿਆ, ਉਹਨੂੰ ਪੁੱਛੋ ਸੈਰ ਕਰਦਾ, ਵਰਜਿਸ਼ ਕਰਦਾ, ਪ੍ਰਾਣਾਯਾਮ ਕਰਦਾ? ਸਰਦੀਆਂ ਤੋਂ ਹੋਰ ਉਹ ਕੰਮ ਘਟ ਜਾਂਦਾ ਵਾ, ਕਿਉਂਕਿ ਬਾਹਰ ਠੰਡ ਹੁੰਦੀ ਹੈ, ਸਾਡੇ ਕੋਲ ਬਾਹਰ ਨਿਕਲ ਨਹੀਂ ਹੁੰਦਾ, ਬਿਮਾਰੀਆਂ। ਉੱਪਰੋਂ ਕੋਲੇਸਟ੍ਰੋਲ ਅਸੀਂ ਚੈੱਕ ਕਰਾਉਣਾ, ਕਿਉਂਕਿ ਡਾਕਟਰ ਤਾਂ ਠੱਗ ਨੇ, ਚੋਰ ਨੇ, ਗੁਨੇਗਾਰ ਨੇ, ਕਿਉਂਕਿ ਤੁਹਾਨੂੰ ਸਲਾਹ ਪਾ ਦੇਣਗੇ, ਤੁਹਾਨੂੰ ਸਹੀ ਰਾਹ ਪਾ ਦੇਣਗੇ। ਲੋਕੀ ਮੈਨੂੰ ਇਹ ਕਹਿੰਦੇ, ਡਾਕਟਰ ਸਾਹਿਬ ਟੈਸਟ ਨਹੀਂ ਕਰਾਉਣੇ, ਸਾਨੂੰ ਡਰ ਲੱਗਦਾ ਵਾ ਕਿਤੇ ਬਿਮਾਰੀ ਨਿਕਲੇ। ਉਹ ਭਰਾ, ਜੇ ਬਿਮਾਰੀ ਨਿਕਲੇ ਉਹ ਇਲਾਜ ਹੋ ਜੂ ਉਹਦਾ, ਤੇਰੀ ਉਮਰ ਬਚ ਜੂ। ਜੇ ਕੋਈ ਬੰਦਾ ਪੂਰਾ ਹੋ ਜਾਂਦਾ ਕੋਲੇਸਟ੍ਰੋਲ ਕਰਕੇ, ਗੁਨੇਗਾਰ ਰੱਬ ਨੂੰ ਬਣਾ ਦਿੰਦੇ ਆ ਕਿ ਭਰਾ ਸਰੀਰ ਤੇਰਾ, ਲੱਛਣ ਤੈਨੂੰ ਨਜ਼ਰ ਆਇਆ ਕੋਈ, ਤੂੰ ਡਾਕਟਰ ਕੋਲ ਗਿਆ।
ਹੂੰ
ਨਾ ਜੀ ਨਾ, ਰੱਬ ਗੁਨੇਗਾਰ ਹੈ ਜੀ, ਰੱਬ ਨੇ ਰੋਗ ਲਾ ਦਿੱਤਾ ਜੀ, ਰੱਬ ਨੇ ਰੱਬ ਨੇ ਕਿਉਂ ਲਾਇਆ? ਤੂੰ ਕੀ ਖਾਧਾ ਪੀਤਾ ਤੈਨੂੰ ਆਪ ਨੂੰ ਪਤਾ, ਤੇਰੀ ਆਤਮਾ ਨੂੰ ਪਤਾ। ਇਹਦੇ ਬਾਰੇ ਆਪਾਂ ਨੂੰ ਸੋਚਣਾ ਪੈਣਾ ਭਾਜੀ, ਰੱਬ ਗੁਨੇਗਾਰ ਨਹੀਂ ਹੁੰਦਾ। ਰੱਬ ਨੇ ਸਭ ਤੋਂ ਉੱਪਰ ਦਿਮਾਗ ਦਿੱਤਾ, ਦਿਮਾਗ 'ਚ ਹਰ ਵੇਲੇ ਸਿਗਨਲ ਆਉਂਦਾ। ਜਦੋਂ ਤੁਸੀਂ ਕੁਝ ਖਾਣ ਲੱਗਦੇ ਹੋ ਨਾ, ਤੁਹਾਡਾ ਦਿਮਾਗ ਦੱਸਦਾ ਵਾ ਚੰਗਾ ਖਾ ਰਹੇ ਹੋ, ਮਾੜਾ ਖਾ ਰਹੇ ਹੋ।
ਹੂੰ
ਤੁਹਾਨੂੰ ਕਦੀ ਸੋਚਿਆ ਚੀਜ਼ ਬਾਰੇ ਕਿ ਮੈਂ ਅੱਜ ਆਹ ਰਿਫਾਈਨਡ ਵਾਲੀ ਚੀਜ਼ ਖਾ ਲਾਂ, ਬੈਰੋ ਟਿੱਕੀ ਲੈ ਕੇ ਖਾਣ ਲੱਗਾ? ਦਿਮਾਗ ਸਿਗਨਲ ਦਿੰਦਾ ਨਾ ਕਿ ਇਹ ਵਧੀਆ ਨਹੀਂ ਹੈਗੀ, ਕਿ ਜਗ੍ਹਾ ਮੈਂ ਸਲਾਦ ਖਾ ਲਵਾਂ, ਇਹ ਜਗ੍ਹਾ ਮੈਂ ਆਪਣਾ ਫਰੂਟ ਖਾ ਲਵਾਂ, ਮੈਂ ਇਹਦੀ ਜਗ੍ਹਾ ਦਾਲ ਸਬਜ਼ੀ ਖਾ ਲਵਾਂ, ਮੈਂ ਇਹਦੀ ਜਗ੍ਹਾ ਘਰ ਦੀ ਰੋਟੀ ਖਾ ਲਵਾਂ। ਮਹਿਸੂਸ ਕਰਦੇ ਹੋ ਕਿ ਨਹੀਂ ਕਰਦੇ? ਦਿਮਾਗ ਸਿਗਨਲ ਦਿੰਦਾ ਨਾ,
ਬਿਲਕੁਲ ਕਰਦੇ ਨੇ। ਉਹ ਤਾਂ ਸਿਗਨਲ ਐਂ ਦੇ ਦਿੰਦਾ ਕਿ ਚਾਰ ਦਿਨ ਜੇ ਬਾਹਰ ਰੋਟੀ ਵੀ ਖਾ ਲਈਏ ਤਾਂ ਵੀ ਲੱਗਣ ਲੱਗ ਜਾਂਦਾ ਕਿ ਨਹੀਂ ਯਾਰ ਅੱਜ ਘਰੇ ਹੀ ਖਾਂਦੇ ਆ ਰੋਟੀ।
ਬੋਲਦਾ ਨਾ ਦਿਮਾਗ।
ਹਾਂ।
ਤੇ ਜਦੋਂ ਦਿਮਾਗ ਬੋਲਦਾ ਆਪਾਂ ਸੁਣਦੇ ਨਹੀਂ, ਤਾਂ ਸਮਝਦਾ ਆਹਾ ਹਾ ਗੁਲਾਬ ਜਾਮੁਨ ਆ ਰਿਹਾ, ਖਿੱਚ ਦਈਏ। ਬਟ ਭਾਈ ਸਾਹਿਬ, ਉਹਨੇ ਤੁਹਾਨੂੰ ਸ਼ੂਗਰ ਵੀ ਵਧਾਣੀ, ਉਹਨੇ ਕੋਲੇਸਟ੍ਰੋਲ ਵੀ ਵਧਾਉਣਾ, ਉਹਨੇ ਬਲੱਡ ਪ੍ਰੈਸ਼ਰ ਵੀ ਵਧਾਉਣਾ, ਉਹਨੇ ਲੀਵਰ ਦੀ ਗਰਮੀ ਵਧਾਉਣੀ ਹੈ, ਲੀਵਰ ਦਾ ਫੈਟੀਨੈਸ ਵੀ ਵਧਾਉਣੀ ਹੈ, ਤੁਹਾਡੇ ਯੂਰਿਕ ਐਸਿਡ ਲੈਵਲ ਨੂੰ ਵਧਾਉਣਾ, ਓਟੀਪੀਟੀ ਲੈਵਲ ਨੂੰ ਵਧਾਉਣਾ, ਤੁਹਾਡੀ ਆਂਤਾਂ ਦੇ ਵਿੱਚ ਸੇਕ ਪਾਣਾ ਉਹਨੇ।
ਹੂੰ
ਇੱਕ ਸਵਾਦ ਨਾਲ ਕਿੰਨੇ ਸਾਈਡ ਇਫੈਕਟ ਆ ਖੰਨਾ ਸਾਹਿਬ।
ਪਰ ਸਰ ਹੁਣ ਇੱਕ ਸਭ ਤੋਂ ਆਮ ਸਵਾਲ ਜਿਹੜਾ ਕਈ ਵਾਰ ਲੋਕ ਨਹੀਂ ਗੌਰ ਕਰਦੇ ਹੈਗੇ, ਮੈਨੂੰ ਮੈਨੂੰ ਇਹ ਲੱਗਣ ਲੱਗ ਜਾਂਦਾ ਕਿ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਮੇਰੀ ਬਈ ਤਸੀਰ ਗਰਮ ਆ, ਰੋਟੀ ਖਾਣਗੇ, ਰੋਟੀ ਖਾਣੇ ਵੇਲੇ ਉਹਨਾਂ ਨੂੰ ਪਸੀਨਾ ਆਉਣ ਲੱਗ ਜਾਂਦਾ। ਜਦੋਂ ਉਹਨਾਂ ਨੂੰ ਪਸੀਨਾ ਆਉਂਦਾ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਇਹ ਕੀ ਚੀਜ਼ ਹੁੰਦੀ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਬਿਮਾਰੀ ਨਹੀਂ ਹੈਗੀ, ਇਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਚੀਜ਼ ਚੱਲ ਰਹੀ ਹੈ, ਕਹਿੰਦੇ ਜੇ ਤੁਸੀਂ ਤੁਹਾਨੂੰ ਪਸੀਨਾ ਆ ਰਿਹਾ ਤਾਂ ਤੁਹਾਨੂੰ ਹਾਰਟ ਦੀ ਵੀ ਦਿੱਕਤ ਹੋ ਸਕਦੀ ਹੈ, ਤੁਹਾਡੀ ਕੋਈ ਨਾੜੀ ਬਲੌਕ ਹੋ ਸਕਦੀ ਹੈ ਕੋਈ, ਕਿਉਂਕਿ ਇਸ ਤਰ੍ਹਾਂ ਦਾ ਇੱਕ ਰਿਊਮਰ ਵੀ ਚੱਲ ਰਿਹਾ ਆ।
ਇਹ ਭਾਜੀ ਕੋਈ ਬਿਮਾਰੀ ਨਹੀਂ ਹੈਗੀ, ਨਹੀਂ ਬਿਮਾਰੀ ਹੈਗੀ। ਖੰਨਾ ਸਾਹਿਬ, ਖੰਨਾ ਸਾਹਿਬ, ਸਰੀਰ 'ਚ ਪਤਾ ਕੀ ਹੁੰਦਾ? ਜਦੋਂ ਅਸੀਂ ਖਾਂਦੇ ਆ ਨਾ, ਜਦੋਂ ਅਸੀਂ ਖਾਂਦੇ ਆ ਤੇ ਸਾਡੇ ਸਰੀਰ ਨੂੰ ਪਤਾ ਲੱਗ ਜਾਂਦਾ ਕਿ ਹੁਣ ਮੈਂ ਖਾਣੇ ਨੂੰ ਹਜਮ ਕਰਨਾ ਹੈ।
ਹੂੰ
ਉਹ ਖਾਣੇ ਨੂੰ ਹਜਮ ਕਰਨ ਲਈ ਜਿਹੜਾ ਖੂਨ ਦਾ ਦੌਰਾ ਲੱਤਾਂ ਪੈਰ ਦੇ ਵਿੱਚ ਚੱਲਦਾ ਸੀਗਾ, ਉਹ ਸਾਡੇ ਪੇਟ ਵੱਲ ਆਉਣਾ ਸ਼ੁਰੂ ਹੋ ਜਾਂਦਾ, ਤਾਂ ਕਿ ਪੇਟ ਆਪਣਾ ਕੰਮ ਸ਼ੁਰੂ ਕਰਕੇ ਖਾਣੇ ਨੂੰ ਹਜਮ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦੇਵੇ।
ਸ਼ੁਰੂ ਕਰ। ਹੂੰ
ਜਦੋਂ ਕੋਈ ਚੀਜ਼ ਗਰਮ ਹੋਏਗੀ, ਉਹਦਾ ਸੇਕ ਨਿਕਲੇਗਾ, ਉਹਦੀ ਹੀਟ ਪੈਦਾ ਹੋਏਗੀ। ਮੇਰੀ ਗੱਲ ਸਮਝ ਰਹੇ ਹੋ?
ਹੂੰ
ਤੁਸੀਂ ਚੁੱਲ੍ਹੇ ਦੇ ਉੱਪਰ ਸਬਜ਼ੀ ਬਣਾ ਰਹੇ ਹੋ, ਉਹ ਚੋਂ ਕੀ ਵੱਜਦਾ ਜਦੋਂ ਉਹ ਉਹ ਚੀਜ਼ ਬਣਦੀ ਹੈ, ਉਬਲਦੀ ਹੈ, ਸੀਟੀ ਵੱਜਦੀ ਹੈ।
ਹੂੰ ਉਬਲਦੀ ਹੈ। ਹੂੰ
ਜਦੋਂ ਤੁਸੀਂ ਪੇਟ ਦੇ ਵਿੱਚ ਕੋਈ ਖਾਣਾ ਖਾਂਦੇ ਹੋ, ਪਚਦਾ ਵੈ, because ਪੇਟ ਦੇ ਵਿੱਚ ਕੁਦਰਤੀ ਤੇਜ਼ਾਬ ਹੈ ਜਿਹਨੂੰ ਅਸੀਂ ਐਚ ਸੀ ਐਲ ਕਹਿੰਦੇ ਹਾਂ।
ਹੂੰ
ਖਾਣਾ ਗਿਆ, ਐਚ ਸੀ ਐਲ ਨੇ ਉਹਨੂੰ ਸਾੜਤਾ, ਗਾਲਤਾ, ਗਾਲ ਕੇ ਉਹਦੇ ਪੋਸ਼ਕ ਤੱਤਵ ਕੱਢ ਲਏ। ਜਦੋਂ ਖਾਣਾ ਸਰੀਰ ਦੇ ਵਿੱਚ ਗਲਦਾ ਵੇ, ਪਚਦਾ ਵੈ, ਤਾਂ ਜਿਨ੍ਹਾਂ ਦੀ ਤਸੀਰ ਥੋੜੀ ਬਹੁਤ ਗਰਮ ਹੁੰਦੀ, ਉਹਨੂੰ ਪਸੀਨਾ ਆਉਂਦਾ ਵੈ, ਬਟ ਉਹ ਗੁਨੇਗਾਰ ਨਹੀਂ ਹੁੰਦੇ, ਨਾ ਉਹਨਾਂ ਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ। ਮੇਰੀ ਗੱਲ ਸਮਝ ਗਏ ਹੋ ਨਾ?
ਫਿਰ ਸਰ ਤੁਹਾਨੂੰ ਇਹ ਲੱਗਦਾ ਨਹੀਂ ਹੈਗਾ ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਪਾਉਂਦੇ ਆ, ਜਿਵੇਂ ਆਪਾਂ ਵੇਖਦੇ ਆ ਕਿ ਬਲੌਗਰ ਵੀ ਹੁਣ ਅੱਜ ਕੱਲ੍ਹ ਵੈਦ ਬਣਦੇ ਜਾ ਰਹੇ ਨੇ, ਉਹ ਵੀ ਵੇਖ ਰਹੇ ਆ ਕਿ ਕੋਈ ਕਿਤੋਂ ਕੋਈ ਜਾਣਕਾਰੀ ਇਕੱਠੀ ਕਰਦਾ, ਕੋਈ ਕਿਸੇ ਕਹਿ
ਉਹ ਭਾਜੀ ਦੋ ਬੰਦੇ ਮੇਰੇ ਤੋਂ ਕੋਈ ਸਿੱਖ ਕੇ ਵੈਦ ਬਣ ਗਏ।
ਤੁਹਾਡੇ ਤੋਂ ਵੀ ਸਿੱਖ ਕੇ ਤੁਸੀਂ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ ਯਾਰ ਆਹ ਕੀ ਕੀ ਚੱਕਰ ਪੈ ਗਿਆ
ਭਾਈ ਮੈਂ ਹੀ ਕਹਿੰਦਾ ਸਾਰੇ ਆਪਣੀ ਕਿਸਮਤ ਖਾਂਦੇ ਪਏ, ਸਾਰੇ ਆਪਣੀ ਰੋਟੀਆਂ ਖਾਂਦੇ ਪਏ, ਖਾਣ ਭਾਜੀ ਕੀ ਦਿੱਕਤ ਹੈਗੀ?
ਭਾਈ। ਹੁਣ ਹੁਣ ਚਾਹੇ ਆਪਾਂ ਇਹ ਹਾਸੇ 'ਚ ਟਾਲੀ ਆ ਗੱਲ, ਪਰ ਇਹ ਗੰਭੀਰ ਵਿਸ਼ਾ ਹੈ। ਗੰਭੀਰ ਇਸ ਕਰਕੇ ਆ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸਾਰੇ।
ਭਾਜੀ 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 ਦੇਖੋ, ਇਹ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕੋਈ ਕਹਿੰਦਾ ਕਿ ਜੀਰਾ ਹੈਂਗ ਖਾ ਲਓ, ਜੀਰਾ ਹੈਂਗ ਖਾਣ ਤੁਰ ਪੈਂਦੇ ਆ। ਉਹਨੂੰ ਕਹਿ ਦੋ ਕਲੌਂਜੀ ਖਾ ਲਓ, ਤੁਹਾਨੂੰ ਪਤਾ ਕਲੌਂਜੀ ਕਿੰਨੀ ਗਰਮ ਹੁੰਦੀ ਹੈ? ਕਿਤੇ ਬਲੱਡ ਪ੍ਰੈਸ਼ਰ ਦਾ ਮਰੀਜ਼ ਕਲੌਂਜੀ ਖਾ ਲਾ, ਬਲੱਡ ਪ੍ਰੈਸ਼ਰ ਵੱਧ ਜਾਊਗਾ, ਉਹਨੂੰ ਬਵਾਸੀਰ ਹੋ ਜਾਊਗੀ।
ਹੂੰ
ਅਗਰ ਕੋਈ ਬੰਦਾ ਦਾਲਚੀਨੀ ਉਬਾਲ ਕੇ ਪੀਣਾ, ਉਹਨੂੰ ਬਵਾਸੀਰ ਹੋ ਜਾਊਗੀ, ਉਹਦੇ ਪੇਟ 'ਚ ਤੇਜ਼ਾਬ ਬਣਨਾ ਸ਼ੁਰੂ ਹੋ ਜਾਊਗਾ ਜ਼ਿਆਦਾ, ਉਹਦੇ ਪਸੀਨਾ ਜਿਹੜਾ ਤੁਸੀਂ ਉਹਨੇ ਗੱਲ ਕੀਤੀ ਪਸੀਨਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਊਗਾ, ਬੰਦ ਕਮਰੇ 'ਚ ਘਬਰਾਹਟ ਹੋਣ ਲੱਗ ਪਊਗੀ, ਹੌਲ ਪੈਣ ਲੱਗ ਪਊਗੇ। ਮਤਲਬ ਚੀਜ਼ਾਂ ਦੇ ਫਾਇਦੇ ਹੈਗੇ ਨੇ, ਬਟ ਤਸੀਰ ਦੇ ਹਿਸਾਬ ਨਾਲ ਖਿਲਾਓ ਨਾ।
ਹੂੰ ਸਰੀਰ ਦੇ ਹਿਸਾਬ ਨਾਲ ਖੜਾ।
ਹੁਣ ਬੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਤਾਂ ਉਹਨਾਂ ਦਾ ਇੱਕੋ ਹੀ ਕੰਮ ਹੈ ਕਿ ਅਸੀਂ ਇੰਸਟਾਗ੍ਰਾਮ ਦੇ ਉੱਪਰ ਰੀਲ ਹਿੱਟ ਕਰਨੀ ਹੈ ਤੇ ਪੈਸੇ ਕਮਾਣੇ ਆ। ਉਹਨਾਂ ਨਾਲ ਮਰੀਜ਼ ਦੀ ਸਿਹਤ ਨਾਲ ਥੋੜ੍ਹਾ ਲੈਣਾ ਦੇਣਾ ਕੁਛ ਹੈਗਾ। ਅੱਜ ਕੱਲ੍ਹ ਮੇਰੇ ਕੋਲ ਫੋਨ ਹੈਗਾ, ਮੈਂ ਫੋਨ ਚੱਕਿਆ ਜੀ, ਔਨ ਕੀਤਾ ਜੀ, ਚੱਕ ਕੇ ਪੋਸਟ ਕਰਤਾ। ਉਹ ਮੂਰਖ ਜਨਤਾ ਦੇਖੀ ਜਾਂਦੀ ਵਿਚਾਰੀ, ਭੋਲੀ ਜਨਤਾ ਜਿਹੜੇ ਵਿਚਾਰੇ ਰੋਗ ਨਾਲ ਪਰੇਸ਼ਾਨ ਹੈ। ਖੰਨਾ ਸਾਹਿਬ, ਮੈਨੂੰ ਸਪੋਜ਼ ਸ਼ੂਗਰ ਹੈ, ਠੀਕ ਹੈ ਜੀ, ਮੈਂ ਸੋਸ਼ਲ ਮੀਡੀਆ ਦੇਖ ਰਿਹਾ ਤੇ ਮੈਨੂੰ ਸਡਨਲੀ ਕਹਿੰਦਾ ਸ਼ੂਗਰ ਜੜੋਂ ਖਤਮ ਕਰ ਦਾਂਗੇ ਜੀ। ਭਾਜੀ ਮੇਰਾ ਤਾਂ ਦਿਲ ਪਸੀਚੂਗਾ ਨਾ, ਕਿਉਂਕਿ ਮੈਂ ਰੋਗੀ ਹਾਂ, ਮੈਂ ਬਿਮਾਰ ਹਾਂ, ਮੈਂ ਪਰੇਸ਼ਾਨ ਹਾਂ, ਮੈਂ ਸੋਚ ਰਿਹਾ, ਮੈਂ ਟੈਨਸ਼ਨ 'ਚ ਹਾਂ ਕਿ ਸ਼ਾਇਦ ਗੁਰੂ ਸਾਹਿਬ ਦੀ ਮਿਹਰ ਨਾਲ ਮੈਨੂੰ ਕੋਈ ਹੱਲ ਲੱਭ ਜਾਵੇ।
ਹੂੰ
ਬਟ ਦੁਨੀਆ ਇਹਦਾ ਫਾਇਦਾ ਲੈ ਰਹੀ ਹੈ,
ਲੋਕਾਂ ਨੂੰ ਕਿਤੇ ਨਾ ਕਿਤੇ ਮੂਰਖ ਬਣਾਇਆ ਜਾ ਰਿਹਾ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਭਾਜੀ ਮੈਂ ਸਾਢੇ ਪੰਜ ਸਾਲ ਦੀ ਡਿਗਰੀ ਕੀਤੀ, ਉਦੋਂ ਬਾਅਦ ਦੋ ਸਾਲ ਐਮ ਡੀ ਦੇ ਧੱਕੇ ਖਾਧੇ, ਉਦੋਂ ਬਾਅਦ ਮੈਨੂੰ ਅੱਜ ਚੌਦਾਂ ਸਾਲ ਹੋ ਗਏ ਭਾਜੀ ਪ੍ਰੈਕਟਿਸ ਕਰਦਿਆਂ ਨੂੰ। ਤੁਸੀਂ ਕਦੀ ਮੇਰੇ ਵੀਡੀਓ ਦੇਖਿਆ ਮੈਂ ਗਰੰਟੀ ਭਰੀ ਹੋਵੇ ਆਹ ਚੀਜ਼ ਤੇਰੀ ਖਤਮ ਹੋ ਜੂਗੀ ਜਾਂ ਤੂੰ ਮੇਰੇ ਕੋਲ ਆ ਕੇ ਇਲਾਜ ਕਰਾ ਲੈ? ਮੈਂ ਤਾਂ ਸਿਰਫ ਰੌਲਾ ਹੀ ਪਾਉਣਾ ਕਿ ਆਹ ਚੀਜ਼ ਕਰ ਲਓ। ਮੈਂ ਇਕੱਲਾ ਬੰਦਾ ਹੋਊਂਗਾ ਜਿਹੜਾ ਦੇਸੀ ਡਾਕਟਰ ਹੋਣ ਦੇ ਬਾਵਜੂਦ ਕਹਿੰਦਾ ਕਿ ਅੰਗਰੇਜ਼ੀ ਦਵਾਈ ਤੇ ਦੇਸੀ ਦਵਾਈ ਦਾ ਮਿਕਸਚਰ ਕਰਕੇ ਸ਼ੂਗਰ ਦੇ ਮਰੀਜ਼ ਖਾਣ, ਹਾਰਟ ਦੀ ਬਲੋਕੇਜ ਵਾਲੇ ਮਰੀਜ਼ ਅੰਗਰੇਜ਼ੀ ਦਵਾਈ ਵੀ ਖਾਣ ਤੇ ਦੇਸੀ ਦਵਾਈ ਵੀ ਖਾਣ, ਤੇ ਜੋੜਾਂ ਦੇ ਦਰਦ ਨੇ ਦੇਸੀ ਵੀ ਖਾਓ ਤੇ ਅੰਗਰੇਜ਼ੀ ਵੀ ਖਾਓ। ਖਾਣ ਪਾਣ ਦੇ ਪਰਹੇਜ਼ ਬਾਰੇ ਅਸੀਂ ਰੌਲਾ ਪਾਉਂਦੇ ਹਾਂ, ਵਰਜਿਸ਼ਾਂ ਬਾਰੇ ਅਸੀਂ ਰੌਲਾ ਪਾਉਂਦੇ ਹਾਂ।
ਹੂੰ
ਅਸੀਂ ਕਹਿੰਦੇ ਦਵਾਈਆਂ ਸਭ ਤੋਂ ਐਂਡ 'ਤੇ ਕੰਮ ਕਰਦੀ, ਪਹਿਲਾਂ ਤੁਹਾਡਾ ਪਰਹੇਜ਼ ਕੰਮ ਕਰਦਾ। ਅਸੀਂ ਕਿਉਂ ਰੌਲਾ ਪਾਉਂਦੇ ਹਾਂ? Because ਪੜ੍ਹਾਈਆਂ ਕੀਤੀਆਂ, ਡਿਗਰੀਆਂ ਕੀਤੀਆਂ, ਧੱਕੇ ਖਾਦੇ, ਤਜਰਬੇ ਕੀਤੇ, ਲੋਕਾਂ ਨੂੰ ਮੂਰਖ ਹੋਣ ਤੋਂ ਬਚਾਉਣਾ ਚਾਹੁੰਦੇ ਹਾਂ। ਕੀ ਗੁਨਾਹ ਕਰਦੇ ਹਾਂ ਦੱਸੋ
ਪਰ ਇਹੀ ਵੀਡੀਓ ਦੇ ਥੱਲੇ ਨੀਚੇ ਕਮੈਂਟ ਆ ਜਾਣੇ ਨੇ ਸਰ।
ਭਾਜੀ? ਆ ਜਾਣ, ਅਸੀਂ ਕੀ ਲੈਣਾ ਦੇਣਾ, ਕੀ ਦਿੱਕਤ ਹੈਗੀ ਦੱਸੋ? ਹੁਣ ਰੱਬ ਤਾਂ ਮੈਂ ਨਹੀਂ ਭਾਜੀ ਕਿ ਸਾਰਿਆਂ ਨੂੰ ਠੀਕ ਕਰਨਾ ਠੇਕਾ ਮੈਂ ਹੀ ਲੈ ਲਿਆ। ਤੁਹਾਨੂੰ ਮੈਂ ਦਵਾਈ ਦਿੱਤੀ, ਤੁਸੀਂ ਪਰਹੇਜ਼ ਨਹੀਂ ਕੀਤੇ, ਵਰਜਿਸ਼ ਨਹੀਂ ਕੀਤੀ, ਐਕਸਰਸਾਈਜ਼ ਨਹੀਂ ਕੀਤੀ, ਗੁਨੇਗਾਰ ਕੌਣ, ਮੈਂ ਤੁਸੀਂ ਹੋਏ?
ਹੂੰ ਪਰ ਉਹ ਤਾਂ ਲੱਗਦਾ ਨਾ ਕਿ ਡਾਕਟਰ ਦੀ ਦਵਾਈ ਨੇ ਕੰਮ ਹੀ ਨਹੀਂ ਕੀਤਾ।
ਭਾਜੀ ਇੱਕ ਮਹੀਨੇ 'ਚ ਕੰਮ ਨਹੀਂ ਕੀਤਾ, ਤੁਹਾਡਾ ਰੋਗ ਪੰਜ ਸਾਲ ਪੁਰਾਣਾ, ਜੇ ਤੁਹਾਨੂੰ ਮੈਨੂੰ ਪੰਜ ਮਹੀਨੇ ਦੇਣੇ ਪੈਣਗੇ, ਇੱਕ ਮਹੀਨੇ 'ਚ ਮੈਂ ਜਾਦੂ ਕਰਾਂ, ਤੁਹਾਡਾ ਜਾਦੂ ਕਰ ਦੂੰਗਾ।
ਹੂੰ
ਗੁਨੇਗਾਰ ਕੌਣ ਹੋਇਆ ਖੰਨਾ ਸਾਹਿਬ, ਮੈਂ ਹੋਇਆ ਤੁਸੀਂ ਹੋਏ? ਜਦ ਕਿ ਮੈਂ ਪਹਿਲੇ ਦਿਨ ਤੁਸੀਂ ਦਵਾਈ ਲੈਣਾ, ਤੁਹਾਨੂੰ ਬੋਲਿਆ ਕਿ ਭਾਜੀ ਪੰਜ ਮਹੀਨੇ ਲੱਗਣਗੇ, ਕਿ ਇੱਕ ਮਹੀਨੇ 'ਚ ਅਸਰ ਨਾ ਆਇਆ ਤਾਂ ਤੂੰ ਮੇਰੇ ਕੋਲ ਦੁਬਾਰਾ ਆਉਣਾ ਹੈ।
ਉਹ ਤਾਂ ਫਿਰ ਦੇਖੋ ਹੂੰ
ਇਹ ਵੀ ਮੈਂ ਨਾਲ ਕਹਿੰਦਾ ਭਰਾ ਹੀ ਆ, ਭਾਵੇਂ ਗੁੱਡ ਨਿਊਜ਼ ਦੇ ਦੀ ਭਾਵੇਂ ਲਾਂਭਾ ਦੇ ਦੀ, ਇਸ ਤੋਂ ਵੱਧ ਕੀ ਬੋਲਣਾ? ਕੋਈ ਬੋਲਦਾ ਪਹਿਲੇ ਦਿਨ ਤਾਂ ਦੱਸੋ ਮੈਨੂੰ
ਕਿ ਆ ਕੇ ਇੱਕ ਵਾਰ ਕੰਸਲਟ ਜ਼ਰੂਰ ਕਰਨਾ ਚਾਹੀਦਾ, ਉਹ ਚਾਹੇ ਤੁਸੀਂ ਹੋਵੋ ਚਾਹੇ ਕੋਈ ਵੀ ਵੈਦ ਹੋਵੇ।
ਭਾਜੀ ਕਰਨਾ ਚਾਹੀਦਾ। ਉਹ ਭਾਜੀ ਮੇਰੀ ਗੱਲ ਸਮਝੋ, ਜਿਹੜਾ ਮੇਰੇ ਕੋਲ ਪਹਿਲੀ ਵਾਰੀ ਆਇਆ ਵੈ, ਉਹਨੂੰ ਮੈਂ ਦਵਾਈ ਦਿੱਤੀ, ਉਹਨੂੰ ਰੋਗ ਸਮਝਿਆ ਵੈ, ਮੈਂ ਉਹਨੂੰ ਦਵਾਈ ਦਿੱਤੀ, ਉਹਨੂੰ ਇੱਕ ਮਹੀਨੇ 'ਚ ਫਰਕ ਨਹੀਂ ਪਿਆ।
ਹਾਂ,
ਉਹਨੂੰ ਅਗਲੀ ਵਾਰੀ ਮੈਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝੂਗਾ ਕਿ ਨਵਾਂ ਡਾਕਟਰ ਵਧੀਆ ਤਰੀਕੇ ਨਾਲ ਸਮਝੂਗਾ?
ਉਹ ਤਾਂ ਤੁਸੀਂ ਸਮਝੋਗੇ ਫਿਰ ਉਹਦੇ ਵਿੱਚ ਤੁਸੀਂ ਤੁਹਾਡੇ ਦਵਾਈ ਲੈ ਕੇ ਗਿਆ ਹੋਇਆ।
ਕਿਉਂਕਿ ਮੈਂ ਸਮਝੂਗਾ ਨਾ, ਮੈਂ ਤਾਂ ਪਹਿਲਾਂ ਰੋਗ ਦੇਖਿਆ, ਉਹਨੂੰ ਦਵਾਈ ਦਿੱਤੀ, ਉਹਨੂੰ ਆਰਾਮ ਘੱਟ ਆਇਆ ਜਾਂ ਨਹੀਂ ਆਇਆ, ਮੈਂ ਸਮਝ ਲੂੰਗਾ ਕਿ ਭਰਾ ਨੂੰ ਫਰਕ ਕਿਉਂ ਨਹੀਂ ਪਿਆ, ਜਾਂ ਮੈਨੂੰ ਕੋਈ ਟੈਸਟ ਕਰਾਉਂਗਾ, ਜਾਂ ਮੈਨੂੰ ਕੋਈ ਡਾਈਟ ਬਾਰੇ ਪੁੱਛੂੰਗਾ, ਜਾਂ ਲਾਈਫ ਸਟਾਈਲ ਬਾਰੇ ਪੁੱਛੂੰਗਾ।
ਹੂੰ
ਮੈਨੂੰ ਉਹਦੇ ਬਾਰੇ ਜ਼ਿਆਦਾ ਪਤਾ ਕਿ ਉਹਨੂੰ ਦੂਸਰੇ ਨੂੰ ਜ਼ਿਆਦਾ ਪਤਾ ਹੋਊਗਾ ਉਹਦੇ ਬਾਰੇ? ਦੂਸਰਾ ਤਾਂ ਨਵੇਂ ਸਿਰੇ ਤੋਂ ਸ਼ੁਰੂ ਹੋਊਗਾ। ਇਸੇ ਕਰਕੇ ਰੋਗ ਜਲਦੀ ਠੀਕ ਨਹੀਂ ਹੋ ਪਾਉਂਦੇ। ਤਾਂ ਹੀ ਬਾਹਰਲੇ ਮੁਲਕਾਂ 'ਚ ਹਰ ਇੱਕ ਮਰੀਜ਼ ਨੂੰ ਇੱਕੋ ਹੀ ਫੈਮਿਲੀ ਡਾਕਟਰ ਮਿਲਦਾ ਕਿ ਤੂੰ ਇਸੇ ਕੋਲ ਹੀ ਜਾਣਾ ਹੈ, ਜਿਹਦੇ ਕੋਲ ਤੇਰਾ ਪੂਰਾ ਰਿਕਾਰਡ ਅਵੇਲੇਬਲ ਹੋਵੇ, ਤੇਰਾ ਪੂਰਾ ਸਟੇਚਰ ਮੇਨਟੇਨ ਹੋਵੇ, ਤੇਰੀ ਤਸੀਰ, ਤੇਰਾ ਰੋਗ, ਤੇਰੀ ਬਿਮਾਰੀ, ਤੇਰੇ ਹਾਲਾਤ, ਤੇਰੀ ਦਵਾਈਆਂ, ਤੇਰੇ ਪਰਹੇਜ਼, ਤੇਰੀ ਜੀਵਨ ਸ਼ੈਲੀ ਕਿੱਦਾਂ ਦਾ ਤੂੰ ਹੈਗਾ, ਸਾਰਾ ਰਿਕਾਰਡ ਹੋਵੇ, ਤਾਂ ਕਿ ਤੈਨੂੰ ਰੈਕਮੈਂਡ ਕਰੇ ਕਿ ਤੂੰ ਕਿਸੇ ਵੱਡੇ ਕੋਲ ਜਾਣਾ ਕਿ ਨਹੀਂ ਜਾਣਾ, ਕਿ ਤੂੰ ਇੱਥੇ ਹੀ ਰਹਿ ਕੇ ਹੀ ਦਵਾਈ ਨਾਲ ਠੀਕ ਹੋਣਾ।
ਹੂੰ
ਤਾਂ ਹੀ ਉਹ ਲੋਕ ਭਾਜੀ ਨੱਬੇ ਨੱਬੇ ਸੌ ਸੌ ਸਾਲ ਜਿੰਦੇ ਨੇ। ਇੱਥੇ ਬੰਦਾ ਐਕਸਪੈਰੀਮੈਂਟ ਦੇ ਚੱਕਰਾਂ ਦੇ ਵਿੱਚ ਹੀ ਰੁੜ ਜਾਂਦਾ ਭਾਜੀ।
ਸਹੀ ਗਾਈਡ, ਸਹੀ ਰਾਹ, ਸਹੀ ਚੀਜ਼ ਨਹੀਂ ਮਿਲ।
ਭਾਜੀ ਸਹੀ, ਮੈਂ ਮਤਲਬ ਮੈਂ ਨਹੀਂ ਕਹਿੰਦਾ ਵੈਦ ਹੈ ਜੋ ਵੀ ਹੈ, ਸਾਰੇ ਡਾਕਟਰ ਸਿਆਣੇ ਹੈ, ਬਟ ਡਾਕਟਰ ਆਪਣਾ ਧਰਮ ਇਮਾਨ ਨਾਲ ਪ੍ਰੈਕਟਿਸ ਕਰਨ, because ਸਭ ਦੇ ਢਿੱਡ ਲੱਗੇ ਹੈ।
ਹੂੰ
ਤੇ ਜਿਹੜਾ ਬੰਦਾ ਵੈਦ ਬਣਿਆ ਉਹਨੂੰ ਕੋਈ ਨਾ ਕੋਈ ਨੌਲੇਜ ਤਾਂ ਹੈਗੀ ਵੀਰ ਜੀ, ਭਾਵੇਂ ਕਿਸੇ ਨੂੰ ਜੜੀ ਬੂਟੀਆਂ ਬਾਰੇ ਨੌਲੇਜ ਹੈ, ਭਾਵੇਂ ਉਹਨੂੰ ਰੋਗ ਬਾਰੇ ਨੌਲੇਜ ਹੈ।
ਹੂੰ
ਇਲਾਜ ਕਰੋ, ਵਧੀਆ ਤਰੀਕੇ ਨਾਲ ਕਰੋ, ਬੜਾ ਸੋਚ ਕੇ ਕਿ ਮੈਂ ਮਰੀਜ਼ ਠੀਕ ਕਰਨਾ ਬਸ। ਸਾਨੂੰ ਗੁਰੂ ਸਾਹਿਬ ਇੱਕੋ ਹੀ ਸਿੱਖਿਆ ਦਿੰਦੇ ਆ ਕਿ ਆਪਣੇ ਕੰਮ ਨਾਲ ਪੂਰੇ ਵਧੀਆ ਤਰੀਕੇ ਨਾਲ ਤੁਸੀਂ ਸੌ ਪਰਸੈਂਟ ਕਰੋ, ਤਾਂ ਕਿ ਉਹਦੀ ਕਿਰਤ ਜਿਹੜੀ ਹੈ, ਉਹਦੀ ਕਮਾਈ ਜਿਹੜੀ ਹੈ, ਉਹ ਤੁਹਾਨੂੰ ਵਧੀਆ ਤਰੀਕੇ ਨਾਲ ਤੁਹਾਡੇ ਸਰੀਰ ਨੂੰ ਲੱਗੇ, ਤੁਹਾਡੇ ਬੱਚਿਆਂ ਨੂੰ ਲੱਗੇ, ਨਾ ਕਿ ਉਹਦੀ ਜਿਹੜੀ ਜਿਹੜਾ ਵਿਚਾਰਾ ਰੋਗੀ ਹੈ ਉਹ ਕਿਸ ਮੂਡ ਨਾਲ ਤੁਹਾਨੂੰ ਪੈਸੇ ਦੇ ਕਰਕੇ ਜਾ ਰਿਹਾ, ਇਹਦੇ ਬਾਰੇ ਸਮਝਣਾ ਬੜਾ ਜ਼ਿਆਦਾ ਜ਼ਰੂਰੀ ਹੈ। ਅਸੀਂ ਉਹਨੂੰ ਡਰਾ ਕੇ, ਗੁੰਮਰਾਹ ਕਰਕੇ, ਉਹਦੀ ਮੌਕੇ ਦਾ ਫਾਇਦਾ ਚੱਕ ਕੇ ਪੈਸੇ ਤਾਂ ਲੈ ਰਹੇ ਹਾਂ, ਬਟ ਉਹ ਪੈਸੇ ਲੱਗਣੇ ਕਿੱਥੇ ਸਾਡੀ ਜ਼ਿੰਦਗੀ 'ਚ, ਇਹ ਵੀ ਵਕਤ ਨੇ ਸਾਨੂੰ ਜ਼ਰੂਰ ਦਿਖਾਉਣਾ ਵਾ।
ਪਰ ਆਖਰੀ ਸਵਾਲ ਰਹੂਗਾ ਸਰ, ਗੱਲ ਇੱਦਾਂ ਆ ਜਾਂਦੀ ਹੈ ਕਿ ਹੁਣ ਜਿਵੇਂ ਖਾਣ ਪੀਣ ਦਾ ਪਰਹੇਜ਼ ਲੋਕ ਨਹੀਂ ਰੱਖਣਗੇ, ਸਰਦੀਆਂ ਦਾ ਸਮਾਂ ਆ, ਇਹਦੇ ਵਿੱਚ ਕਈ ਤਰ੍ਹਾਂ ਦੀ ਦਿੱਕਤਾਂ, ਜਿਵੇਂ ਜਿਵੇਂ ਤੁਸੀਂ ਨਾ ਇੱਕ ਬਵਾਸੀਰ ਦਾ ਨਾਮ ਲਿਆ ਵਿੱਚ ਵਿੱਚ, ਉਹ ਬਵਾਸੀਰ ਦਾ ਮੈਂ ਕਹਿੰਦਾ ਦਸ ਦੇ ਵਿੱਚੋਂ ਛੇ ਤੋਂ ਸੱਤ ਦੇ ਬੰਦਿਆਂ ਨੂੰ ਹੋਊਗੀ। ਇਹ ਇਹ ਬੜੇ ਦਰਬਦਰ ਧੱਕੇ ਖਾਂਦੇ ਨੇ, ਕੀ ਤੋਂ ਜੇ ਤੁਹਾਡੇ ਵੱਲ ਵੇਖਦੇ ਆ?
ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ ਭਾਜੀ ਕਬਜ਼।
ਹੂੰ
ਤੁਸੀਂ ਕਬਜ਼ ਲਈ ਭਾਜੀ ਦੁੱਧ 'ਚ ਦੇਸੀ ਘਿਓ ਪਾ ਕੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਤੁਸੀਂ ਐਰੰਡ ਦਾ ਤੇਲ ਰਾਤ ਨੂੰ ਸੌਣ ਲੱਗੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਗੁਲਕੰਦ ਬਾਜ਼ਾਰੋਂ ਮਿਲਦੀ ਹੈ, ਗੁਲਕੰਦ ਦੇ ਇੱਕ ਚਮਚ ਰਾਤ ਨੂੰ ਸੌਣ ਲੱਗੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ।
ਹੂੰ
ਤੁਸੀਂ ਤ੍ਰਿਫਲਾ ਚੂਰਨ ਬਾਜ਼ਾਰੋਂ ਲੈ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਛੱਤੀ ਸੌ ਵਿਕਲਪ ਹੈ ਭਾਜੀ, ਕੁਛ ਵੀ ਨਾ ਖਾਓ, ਪਪੀਤਾ ਤੇ ਅਮਰੂਦ ਦੀ ਇੱਕ ਪਲੇਟ ਰਾਤ ਭਰ ਕੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਪੀ ਕੇ ਟਹਿਲ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਕਿੱਥੇ ਲਿਖਿਆ ਜੀ ਕਿ ਦਵਾਈਆਂ ਨਾਲ ਹੀ ਕਬਜ਼ ਦੂਰ ਹੁੰਦੀ ਹੈ? ਇਹ ਕੁਦਰਤੀ ਪਰਹੇਜ਼ ਦਾਦੀ ਮਾਂ ਦਾ ਨੁਸਖੇ ਸਾਰੀ ਦੁਨੀਆ ਭੁੱਲ ਗਈ। ਅੱਜ ਕੱਲ੍ਹ ਤਾਂ ਕਮਰਸ਼ੀਅਲਾਈਜੇਸ਼ਨ ਆ, ਮੈਂ ਆਹ ਚੂਰਨ ਲਊ, ਉਹ ਚੂਰਨ ਲਊ, ਫਲਾਣੇ ਡਾਕਟਰ ਨੂੰ ਧਮਕਾ। ਉਹ ਯਾਰ ਕਿਹੜਾ ਚੂਰਨ, ਕਿਹੜੇ ਡਾਕਟਰ ਨੇ ਕੋਈ ਮਾਰਸ ਤੋਂ ਜਾਂ ਚੰਦਰਮਾ ਤੋਂ ਜੜੀ ਬੂਟੀ ਤੋੜ ਕੇ ਲਿਆ ਕੇ ਥੋੜ੍ਹਾ ਨਾ ਬਣਾਇਆ। ਸਭ ਕੁਝ ਤਾਂ ਮਿਲਦਾ ਵਾ ਬਾਜ਼ਾਰ 'ਚ, ਲਓ ਤੁਸੀਂ ਖਾ ਲਓ ਉਹਨੂੰ। ਪਹਿਲਾਂ ਲਾਈਟ ਚੀਜ਼ਾਂ ਦਾ ਖਾਓ ਨਾ ਯਾਰ, ਤੁਸੀਂ ਕਿਉਂ ਇੱਕੋ ਦਮ ਤੇਜ਼ ਚੀਜ਼ਾਂ ਦੇ ਉੱਪਰ ਚੱਲ ਜਾਂਦੇ ਹੋ?
ਹੂੰ
ਲਾਈਟ ਚੀਜ਼ ਖਾਓ, ਲੈਟਰਨ ਜਗ੍ਹਾ ਦਾ ਸਰੋਂ ਦਾ ਤੇਲ ਲਾਓ, ਬਵਾਸੀਰ ਹੋਣੀ ਨਹੀਂ। ਲਓ ਕਰ ਲਓ ਘਿਓ ਨੂੰ ਭਾਂਡਾ। ਜਿੱਦਣ ਪਹਿਲੇ ਦਿਨ ਜਲਨ ਹੁੰਦੀ ਉੱਧਰ ਇਹ ਕੰਮ ਤਾਂ ਕਰ ਹੀ ਸਕਦੇ ਨਾ ਕਿ ਤ੍ਰਿਫਲਾ ਚੂਰਨ ਬਾਜ਼ਾਰ ਲੈ ਕੇ ਖਾ ਲਓ, ਐਨਲ ਵਾਲੀ ਜਗ੍ਹਾ ਤੇ, ਲੈਟਰਿਨ ਵਾਲੀ ਜਗ੍ਹਾ ਦੇ ਉੱਪਰ ਸਰੋਂ ਦਾ ਤੇਲ ਲਾ ਲਓ, ਲੈਟਰਿਨ ਕਰਨ ਤੋਂ ਪਹਿਲਾਂ ਕਦੀ ਬਵਾਸੀਰ ਨਹੀਂ ਹੋਣੀ। ਇਸ ਤੋਂ ਵੱਡੀ ਗੱਲ ਹੋਰ ਕੀ ਦੱਸਾਂ ਤੁਹਾਨੂੰ, ਦੱਸੋ। ਗਰਮ ਤਸੀਰ ਉਹ ਤਾਂ ਰਹਿਣੀ ਰਹਿਣੀ, ਉਹ ਤਾਂ ਕਦੇ ਠੀਕ ਹੋਣੀ ਹੀ ਨਹੀਂ ਹੈ।
ਬਿਲਕੁਲ, ਗੱਲਾਂ ਇਹੀ ਆ ਜਾਂਦੀਆਂ ਨੇ ਕਿ ਦਾਦੀ ਮਾਂ ਦੇ ਨੁਸਖੇ ਆਪਾਂ ਸ਼ਾਇਦ ਭੁੱਲ ਚੁੱਕੇ ਹਾਂ ਅੱਜ ਦੇ ਸਮੇਂ ਦੇ ਵਿੱਚ। ਤਾਂ ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਬੇਬਾਕ ਬੋਲਦੇ ਹੋ ਅਕਸਰ, ਮੈਂ ਤੁਹਾਡੀ ਜਦੋਂ ਵੀ ਇੰਟਰਵਿਊ ਆਪਣੀ ਗੱਲਬਾਤ ਲੈਣਾ।
ਉਹ ਭਾਜੀ ਸੱਚਾ ਆਦਮੀ ਹੈ, ਸ਼ੂਗਰ ਨਾਲ ਮਰਦਾ ਪਿਆ ਭਾਜੀ, ਸੱਚਾ ਹੀ ਬੋਲੂੰਗਾ ਮੈਂ, ਪੈਸੇ ਇਕੱਠੇ ਕਰਕੇ ਕੀ ਕਰਨਾ ਸ਼ੂਗਰ ਨਾਲ? ਮੈਂ ਸ਼ੂਗਰ ਦੀ ਮੌਤ ਹੀ ਮਰਨੀ ਹੈ ਨਾ, ਚੌਦਾਂ ਸਾਲ ਤੋਂ ਸ਼ੂਗਰ ਜੀ ਰਿਹਾ ਮੈਂ, ਤੇ ਮੈਂ ਕਿਉਂ ਰੌਲਾ ਪਾਵਾਂ?
ਹੂੰ
ਮਿੱਠਾ ਮੈਂ ਨਹੀਂ ਖਾ ਸਕਦਾ, ਤਲਿਆ ਮੈਂ ਨਹੀਂ ਖਾ ਸਕਦਾ, ਮਿਰਚ ਮਸਾਲੇ ਮੈਂ ਨਹੀਂ ਖਾ ਸਕਦਾ, ਇੰਟਰਮਿਟੈਂਟ ਫਾਸਟਿੰਗ ਮੈਂ ਕਰਦਾ, ਕਾੜੇ ਮੈਂ ਪੀਂਦਾ, ਕੌੜੀਆਂ ਚੀਜ਼ਾਂ ਮੈਂ ਖਾਂਦਾ।
ਕੌੜਾ ਖਾ ਕੇ ਕੌੜਾ ਹੀ ਬੋਲੂੰਗਾ ਭਾਜੀ, ਮੈਂ ਕੀ ਕਰਾਂ ਦੱਸੋ, ਵਕਤ ਦਾ ਮਾਰਿਆ ਹੋਇਆ ਭਾਜੀ।
ਪਰ ਤੁਹਾਡੀਆਂ ਗੱਲਾਂ ਕਈ ਵਾਰ ਕਿਸੇ ਨੂੰ ਹਜਮ ਨਹੀਂ ਹੁੰਦੀਆਂ ਸਰ।
ਨਾ ਹੋਣ ਹਜਮ, ਮੈਂ ਭਾਜੀ ਮੈਂ ਹਾਜ਼ਮੇ ਦੀ ਗੋਲੀ ਤਾਂ ਨਹੀਂ ਭਾਜੀ ਲੈ ਕੇ ਘੁੰਮ ਰਿਹਾ ਲੋਕਾਂ ਲਈ। ਮੈਂ ਤਾਂ ਸੱਚੀ ਆਦਮੀ ਹਾਂ, ਸੱਚਾ ਸੱਚ ਬੋਲ ਰਿਹਾ। ਕਿਸੇ ਮੇਰੇ ਵੀਰ ਭਰਾ ਦੀ ਜ਼ਿੰਦਗੀ ਬਦਲ ਜੇ ਮੇਰੇ ਸੱਚ ਬੋਲਣ ਦੇ ਨਾਲ, ਮੈਂ ਤਾਂ ਸਮਝਾਂਗਾ ਰੱਬਾ ਤੂੰ ਤੇਰਾ ਸ਼ੁਕਰਾਨਾ ਹੀ ਬਾਹਲਾ ਵਾ ਯਾਰ ਕਿ ਤੂੰ ਮੈਨੂੰ ਡਾਕਟਰ ਬਣਾਤਾ ਤੇ ਮੈਂ ਕਿਸੇ ਜ਼ਿੰਦਗੀ ਬਦਲ ਦਿੱਤੀ।
ਬਿਲਕੁਲ, ਗੱਲਾਂ ਬਹੁਤ ਆ ਜਾਂਦੀਆਂ ਨੇ। ਅਕਸਰ ਆਪਾਂ ਕਈ ਕਈ ਵਾਰ ਕੀ ਹੁੰਦਾ ਕਿ ਕਿਸੇ ਡਾਕਟਰ ਜਾਂ ਕਿਸੇ ਵੈਦ ਕੋਲ ਪਹੁੰਚਦੇ ਹਾਂ, ਨਹੀਂ ਅਸਰ ਹੁੰਦਾ, ਆਪਾਂ ਅਗਲਾ ਵੈਦ ਲੱਭਦੇ ਹਾਂ, ਅਗਲਾ ਡਾਕਟਰ ਲੱਭਦੇ ਹਾਂ।
ਭਾਜੀ ਉਹੀ ਡਾਕਟਰ ਕੋਲ ਜਾਓ, ਉਹੀ ਡਾਕਟਰ ਕੋਲ ਦੁਬਾਰਾ ਜਾਓ, ਤੁਹਾਡੇ ਟੈਸਟ ਕਰਾਊਗਾ ਜਾਂ ਕਿਸੇ ਕੋਲ ਰੈਫਰ ਕਰੂਗਾ। ਬਾਰ-ਬਾਰ ਡਾਕਟਰ ਨਾ ਬਦਲੋ। ਇਸੇ ਕਰਕੇ ਲੋਕ ਖਰਾਬ ਹੋ ਰਹੇ ਨੇ ਭਾਜੀ, ਇਸੇ ਕਰਕੇ ਲੋਕ ਖਰਾਬ ਹੋ ਰਹੇ ਨੇ।
ਹੂੰ
ਡਾਕਟਰ ਕੋਈ ਮਾੜਾ ਨਹੀਂ ਹੁੰਦਾ, ਭਾਵੇਂ ਵੈਦ ਹੀ ਬਣਿਆ ਭਾਜੀ। ਜਿਹੜਾ ਮੇਰੇ ਕੋਲ ਵੀ ਸਿੱਖ ਕੇ ਉਹਨੇ ਵੀ ਚਾਰ ਪੰਜ ਸਾਲ ਲਾ ਕੇ ਬਿਮਾਰੀ ਸਮਝੀ ਆ, ਸਿੱਖਿਆ ਹੀ ਹੈ, ਕੋਈ ਦਿੱਕਤ ਨਹੀਂ ਹੈਗੀ ਯਾਰ, ਕੀ ਫਰਕ ਪੈ ਗਿਆ
ਹੂੰ ਬਿਲਕੁਲ, ਇਸੇ ਗੱਲ ਨੂੰ ਅਸੀਂ ਧਿਆਨ 'ਚ ਰੱਖਦੇ ਹੁੰਦੇ ਹਾਂ ਕਿ ਸਾਡੀ ਜਿਹੜੀ ਹੈ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਅਵੇਅਰ ਕਰ ਸਕੀਏ, ਕਿਉਂਕਿ ਬਿਮਾਰੀਆਂ ਦਾ ਘਰਾ ਜਿਹੜਾ ਬਹੁਤ ਵੱਡਾ ਹੁੰਦਾ ਜਾ ਰਿਹਾ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਤੇ ਉਹ ਅਕਸਰ ਉਲਝ ਜਾਂਦੇ ਨੇ।
ਭਾਜੀ। ਇੱਕ ਮੈਂ ਚੀਜ਼ ਕਹਿਣਾ ਚਾਹੂੰਗਾ ਪਲੀਜ਼ ਲੋਕਾਂ ਨੂੰ, ਤੁਸੀਂ ਭਾਜੀ ਅੰਗਰੇਜ਼ੀ ਲਓ, ਤੁਸੀਂ ਭਾਜੀ ਦੇਸੀ ਲਓ, ਤੁਸੀਂ ਭਾਜੀ ਹੋਮਿਓਪੈਥੀ ਲਓ, ਤੁਸੀਂ ਡਾਈਟੀਸ਼ੀਅਨ ਕੋਲ ਜਾ ਕੇ ਡਾਈਟ ਚਾਰਟ ਸੈੱਟ ਕਰਾਓ, ਬਟ ਪਲੀਜ਼ ਕੋਈ ਲੱਛਣ ਜਿੱਦਣ ਪਹਿਲੇ ਦਿਨ ਆਉਂਦਾ ਵੈ, ਤੁਰੰਤ ਆਪਣੇ ਡਾਕਟਰ ਕੋਲ ਜਾਓ। ਕੋਸ਼ਿਸ਼ ਕਰੋ ਕਿ ਜਿਹੜੇ ਕੁਆਲੀਫਾਈਡ ਡਿਗਰੀ ਹੋਲਡਰ ਡਾਕਟਰਸ ਨੇ, ਜਿਨ੍ਹਾਂ ਨੇ ਪੜ੍ਹਾਈਆਂ ਕੀਤੀਆਂ ਨੇ ਅੰਗਰੇਜ਼ੀ ਤੇ ਦੇਸੀ ਦੋਨੋਂ, ਉਹਨਾਂ ਕੋਲ ਜਾਓ ਤਾਂ ਕਿ ਤੁਹਾਨੂੰ ਡਾਈਟ ਨਾਲ ਠੀਕ ਕੀਤਾ ਜਾ ਸਕੇ ਪਹਿਲੇ ਪੜਾਅ ਦੇ ਉੱਤੇ। ਜੇ ਬਿਮਾਰੀ ਵਧੀ ਹੋਈ ਆ, ਤੁਹਾਡੇ ਟੈਸਟਿੰਗ ਕਰਾ ਕੇ ਦੇਖੇ ਜਾ ਸਕਣ। ਜੇ ਟੈਸਟ ਦੇ ਵਿੱਚ ਰੋਗ ਆਉਂਦਾ ਤਾਂ ਤੁਹਾਡੀ ਅੰਗਰੇਜ਼ੀ ਜਾਂ ਦੇਸੀ ਜਿਹੜੀ ਵੀ ਬੈਸਟ ਕੁਆਲਿਟੀ ਮੈਡੀਸਿਨ, ਉਹਨਾਂ ਤੁਹਾਡਾ ਰੋਗ ਬਿਹਤਰ ਕੀਤਾ ਜਾ ਸਕੇ। ਭਾਵੇਂ ਤੁਹਾਡਾ ਕੋਲੇਸਟ੍ਰੋਲ ਹੈ, ਤਾਂ ਕਿ ਕੋਲੇਸਟ੍ਰੋਲ ਪਹਿਲੇ ਦਿਨ ਹੀ ਕੰਟਰੋਲ ਕਰਕੇ ਤੁਹਾਨੂੰ ਅੱਗੇ ਹਾਰਟ ਦੇ, ਗੁਰਦਿਆਂ ਦੇ, ਅੱਖਾਂ ਦੇ ਰੋਗਾਂ ਤੋਂ ਬਚਾਇਆ ਜਾ ਸਕੇ। ਅਗਰ ਤੁਹਾਨੂੰ ਪੇਟ 'ਚ ਗੈਸ ਤੇਜ਼ਾਬ ਬਣ ਰਿਹਾ, ਤੁਹਾਡਾ ਤੁਰੰਤ ਲੀਵਰ ਦੇ ਉੱਪਰ ਸਾਰੇ ਟੈਸਟ ਕਰਾ ਕਰਕੇ, ਲੀਵਰ ਦੀ ਇਨਵੈਸਟੀਗੇਸ਼ਨ ਕਰਾ ਕਰਕੇ ਤੁਹਾਡੇ ਲੀਵਰ ਦਾ ਇਲਾਜ ਉਸੇ ਵੇਲੇ ਕਰ ਦਿੱਤਾ ਜਾ ਕੇ, ਤਾਂ ਕਿ ਤੁਸੀਂ ਸਰੋਸਿਸ ਦੇ ਵਿੱਚ, ਯੂਰਿਕ ਐਸਿਡ ਦੇ ਵਿੱਚ, ਕੋਲੇਸਟ੍ਰੋਲ ਦੇ ਵਿੱਚ, ਓਟੀਪੀਟੀ ਵਧਣ ਦੇ ਵਿੱਚ, ਤੇਜ਼ਾਬ ਬਣਨ ਦੇ ਵਿੱਚ, ਪੇਟ 'ਚ ਗੈਸ ਬਣਨ ਦੇ ਵਿੱਚ, ਕਬਜ਼ ਬਣਨ ਦੇ ਰੋਗਾਂ ਦੇ ਵਿੱਚ ਨਾ ਜਾ ਸਕੋ। ਕੋਈ ਵੀ ਰੋਗ ਤੁਹਾਨੂੰ ਸਰੀਰ ਜਿੱਦਣ ਕੋਈ ਜੋੜ 'ਚ ਦਰਦ ਵੀ ਹੁੰਦਾ ਨਾ, ਤੁਰੰਤ ਜਾ ਕੇ ਐਕਸਰੇ ਕਰਾ ਲਓ, ਤੁਰੰਤ ਆਪਣਾ ਯੂਰਿਕ ਐਸਿਡ ਚੈੱਕ ਕਰਾ ਲਓ, ਤੁਰੰਤ ਆਪਣਾ ਗਠੀਏ ਦਾ ਟੈਸਟ ਕਰਾ ਲਓ। ਟੈਸਟ ਕਰਾਉਣ ਨਾਲ ਕੁਝ ਨਹੀਂ ਹੁੰਦਾ ਯਾਰ, ਕੋਈ ਲੈਬੋਰਟਰੀ ਵਾਲਾ ਠੱਗ ਨਹੀਂ ਹੈਗਾ। ਪਲੀਜ਼ ਪਹਿਲਾਂ ਸੋਚ ਬਦਲੋ ਕਿ ਲੈਬੋਰਟਰੀ ਵਾਲੇ ਬੰਦੇ ਠੱਗ ਨੇ। ਸਭ ਕੁਝ ਵਧੀਆ ਹੁੰਦਾ ਵੈ, ਬਸ਼ਰਤੇ ਕਿ ਅਸੀਂ ਆਪਣੇ ਲਈ ਕੀ ਕਰ ਰਹੇ ਹਾਂ। ਬਸ ਸਾਰਾ ਦਿਨ ਟੱਬਰ ਬਾਰੇ ਸੋਚਦੇ ਹਾਂ, ਸਾਰਾ ਦਿਨ ਕੁਨਬਿਆਂ ਬਾਰੇ ਸੋਚਦੇ ਹਾਂ, ਉਹਨੂੰ ਨਾ ਬੁਰਾ ਲੱਗ ਜੇ, ਉਹਨੂੰ ਨਾ ਬੁਰਾ ਲੱਗ ਜੇ। ਪਾੜ ਚ ਕੀ ਦੁਨੀਆ ਯਾਰ, ਆਪਣੇ ਬਾਰੇ ਸੋਚੋ ਕਿ ਅਸੀਂ ਜਿਉਂਦੇ ਹਾਂ ਤੇ ਸਾਡਾ ਟੱਬਰ ਜਿਉਂਦਾ, ਸਾਡੇ ਟੱਬਰ ਨੂੰ ਸਾਡੀ ਬਾਹਲੀ ਲੋੜ ਹੈ ਯਾਰ। ਆਪਾਂ ਆਪਣਾ ਟੱਬਰ ਸਾਂਭਣਾ, ਵਧੀਆ ਤਰੀਕੇ ਨਾਲ ਸੈੱਟ ਕਰਨਾ, ਓਕੇ ਰਿਪੋਰਟ ਰੱਖਣੀ ਹੈ, ਟੈਸਟ ਕਰਾਓ, ਇਲਾਜ ਕਰਾਓ, ਡਾਕਟਰ ਜਿਹੜਾ ਮਰਜ਼ੀ ਹੋਵੇ ਬਟ ਇਲਾਜ ਕਰਾਓ ਯਾਰ।
ਬਿਲਕੁਲ ਸਰ, ਜਜ਼ਬਾਤੀ ਹੋ ਗਿਆ ਅੱਜ ਤਾਂ।
ਭਾਜੀ ਬਹੁਤ ਜਜ਼ਬਾਤੀ ਹੋ ਗਿਆ ਅੱਜ।
ਬਿਲਕੁਲ, ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਕਰਨ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।
ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ ਜੀ।